ਐਵੇਂ ਅਸੀਂ ਚੀਕਾਂ ਮਾਰੀ ਜਾਂਦੇ ਹਾਂ ਜੀ ਇੱਥੇ ਅਸੀਂ ਖਾਲਿਸਤਾਨ ਖਾਲਿਸਤਾਨ ਬਣਾ ਕੇ, ਤੇ ਤੁਸੀਂ ਸ਼੍ਰੀਲੰਕਾ ਦਾ ਹਾਲ ਤੁਸੀਂ ਦੇਖ ਲਓ, ਬੰਗਲਾਦੇਸ਼ ਦਾ ਤੁਸੀਂ ਹਾਲ ਦੇਖ ਲਓ। bhagwantman ਦੀ ਸੋਚ ਵਧੀਆ ਹੋ ਸਕਦੀ ਹੈ, ਲੇਕਿਨ bhagwantman ਜੀ ਤੁਹਾਡੇ ਥੱਲੇ ਕੱਖ ਨਹੀਂ ਹੈਗਾ ਜੇ। ਬਾਦਲ 10 ਸਾਲ ਰਾਜ ਕਰਕੇ ਉਹ ਕਹਿੰਦੇ ਸੀ 25 ਸਾਲ ਸੁਪਨੇ ਲੈ ਰਹੇ ਸੀਗੇ, ਤਾਂ ਤੁਸੀਂ ਵੀ ਸੁਪਨੇ ਹੀ ਲੈ ਰਹੇ ਹੋ। ਕੋਈ ਗੈਂਗਸਟਰ ਜਨਮ ਤੋਂ ਨਹੀਂ ਬਣਦਾ, ਕੋਈ ਡਾਕੂ ਜਨਮ ਤੋਂ ਨਹੀਂ ਬਣਦਾ। ਇਹ ਮਾਹੌਲ ਹੁੰਦਾ ਕਿ ਹਰੇਕ ਅਫਸਰ ਦੇ ਘਰੋਂ 7 ਕਰੋੜ 8 ਕਰੋੜ ਲੱਭੀ ਜਾਂਦਾ। ਕੀ ਮਾਮਲਾ? ਅੱਧੇ ਤੁਸੀਂ ਅੰਦਰ ਕਰਤੇ, ਕਿਸੇ ਨੂੰ ਛਡਾਈ ਜਾਂਦੇ ਹੋ। ਜਿੱਥੇ ਗੁਰੂਆਂ ਦੀ ਧਰਤੀ ਹੈ, ਜਿੱਥੇ ਸਾਡਾ ਜਿਹਨੂੰ ਪੂਰੀ ਦੀ ਪੂਰੀ ਸਾਡੇ ਗੁਰੂਆਂ ਦੀ ਜਿਹੜੀ ਕਰਮ ਸਥਲੀ ਰਹੀ ਹੈ ਔਰ ਜਿਹੜੀ ਜਨਮ ਸਥਾਨ ਰਹੇ ਨੇ, ਉੱਥੇ ਹੀ ਸਾਰਾ ਸਭ ਤੋਂ ਜ਼ਿਆਦਾ ਕ੍ਰਿਸਚਨ ਕਿਉਂ ਵੜਦੇ ਆ? ਕਿਉਂ ਨਹੀਂ SGPC ਉੱਥੇ ਉਹ ਕਰਦੀ? SGPC ਦਾ ਐਡਾ ਵੱਡਾ ਬਜਟ, ਐਡਾ ਵੱਡਾ ਸਾਧਨ, ਇੰਨੀ ਵੱਡੀ ਉਹਨਾਂ ਦੀ ਤਾਕਤ, SGPC ਉੱਥੇ ਵੀ ਇੱਕ ਸਿਆਸਤ ਤੋਂ ਉੱਤੇ ਕੁਝ ਹੈ ਹੀ ਨਹੀਂ। ਕਿ ਸਾਡੇ ਲੋਕਲ ਲੀਡਰ ਨੇ, ਮੈਂ ਨਾਮ ਫਿਰ ਨਹੀਂ ਲੈਣਾ ਚਾਹੁੰਦਾ, ਮੈਂ ਇੰਨਾ ਹੀ ਕਹਿ ਦਿੰਦਾ ਕਿ ਪੰਜਾਬ ਸਰਕਾਰ ਨੇ ਹਾਲੇ ਤੱਕ ਕੀ ਕੀਤਾ। ਔਰ ਜਿਹੜੇ ਪੋਲੀਟੀਕਲ ਨੇ, ਪੋਲੀਟੀਕਲ ਤਾਂ ਸਾਰੇ ਹੀ ਆ, ਉਹਨਾਂ ਨੂੰ ਤਾਂ ਸਿਰਫ ਸਿਰਫ ਇਹ ਦਿਖਦਾ ਹੈ ਕਿ ਵੋਟ।
ਬੀਜੇਪੀ RSS ਹੈ ਜਾਂ RSS BJP ਹੈ?
ਐਕਟਰ ਮੈਂ ਤਾਂ ਉਹਨਾਂ ਨੂੰ ਕਹਾਂਗਾ, ਉਹ ਐਕਟਰ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੂੰ ਡਾਇਰੈਕਟਰ ਇੱਕ ਉਹਨਾਂ ਨੂੰ ਸੀਨ ਦਿੰਦਾ ਔਰ ਸੀਨ ਨੂੰ ਉਹ ਸ਼ੂਟ ਕਰਦੇ ਨੇ, ਨਥਿੰਗ ਮੋਰ।
ਪੰਜਾਬ ਦੇ ਵਿੱਚ ਹੋ ਕੀ ਰਿਹਾ ਸਿਆਸਤ ਦੇ ਨਾਂ ਦੇ ਉੱਤੇ? ਕਹਿੰਦੇ ਨੇ ਪੰਜਾਬ ਦੀ ਸਰਕਾਰ ਸਿਆਸਤ ਕਰ ਰਹੀ ਹੈ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਉੱਤੇ, ਕਿਉਂਕਿ ਥਾਂ ਥਾਂ ਦੇ ਉੱਤੇ ਕਹਿੰਦੇ ਫਲੈਕਸ ਬੋਰਡ ਲਾ ਦਿੱਤੇ, ਸਿਆਸਤ ਕਰਦੇ ਰਹੇ, ਪੋਲਿਟਿਕਸ ਕਰਦੇ ਰਹੇ, ਜ਼ਮੀਨੀ ਪੱਧਰ ਤੇ ਕੰਮ ਕੋਈ ਨਹੀਂ। ਦੂਜੇ ਪਾਸੇ ਕੇਂਦਰ ਸਰਕਾਰ ਦੀ ਗੱਲ ਆ ਗਈ, ਉਹਨਾਂ ਦੇ ਉੱਤੇ ਵੀ ਇਹੀ ਗੱਲ ਆ ਗਈ ਕਿ ਜੇ ਪੰਜਾਬ ਸਰਕਾਰ ਸਿਆਸਤ ਕਰ ਰਹੀ ਹੈ ਗੁਰੂਆਂ ਦੇ ਉੱਤੇ, ਛੋਟੇ ਸਾਹਿਬਜ਼ਾਦਿਆਂ ਦੇ ਉੱਤੇ, ਤੇ ਤੁਸੀਂ ਵੀ ਇਸੇ ਰਾਹ ਤੁਰ ਪਏ। ਬੀਜੇਪੀ ਨੂੰ ਇਸ ਤਰੀਕੇ ਦੇ ਸਵਾਲ ਆਉਣ ਲੱਗੇ, ਕਿਉਂਕਿ ਜਿਸ ਤਰੀਕੇ ਨਾਲ ਦੇਖਿਆ ਕਿ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੱਗ ਬੰਨ੍ਹਦੇ ਆ, ਦੂਜੇ ਪਾਸੇ ਅਮਿਤ ਸ਼ਾਹ ਇੱਥੇ ਆਏ, ਛੋਟੇ ਸਾਹਿਬਜ਼ਾਦਿਆਂ ਦਾ ਜ਼ਿਕਰ ਕੀਤਾ, ਇਹ ਬਹੁਤ ਸਾਰੇ ਸਵਾਲ ਸੀਗੇ। ਦੂਜੇ ਪਾਸੇ ਕਹਿੰਦੇ ਧਿਆਨ ਕਿਉਂ ਨਹੀਂ ਜਾ ਰਿਹਾ ਤੁਹਾਡਾ, ਜਦੋਂ ਮਾਝੇ ਵਾਲੀ ਸਾਈਡ ਨੂੰ ਬਹੁਤੇ ਲੋਕ ਕ੍ਰਿਸਚਨ ਬਣ ਰਹੇ ਨੇ, ਉਸ ਪਾਸੇ ਧਿਆਨ ਕਿਉਂ ਨਹੀਂ ਜਾ ਰਿਹਾ? ਡਾਕਟਰ ਪਰਮਜੀਤ ਸਾਡੇ ਨਾਲ ਨੇ, ਇਹ ਗਰਜਦੀ ਸਵੇਰ ਦੇ ਜਿਹੜੇ ਸੰਪਾਦਕ ਨੇ ਅਖਬਾਰ ਦੇ, ਤੇ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਨਾਂ ਦਾ ਤਾਲੁਕਾਤ ਜਿਹੜਾ ਸਰਕਾਰ ਦੇ ਵਿੱਚ ਵੀ ਰਹਿੰਦਾ ਤੇ RSS ਦੇ ਨਾਲ ਵੀ ਜਿਹੜਾ ਇਹਨਾਂ ਦਾ ਸਾਰਾ ਕੁਝ ਜਿਹੜਾ ਜੁੜਿਆ ਰਹਿੰਦਾ। ਗੱਲਬਾਤ ਕਰਨ ਦੀ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ, ਦਿਨ ਮਨਾ ਰਹੇ ਸੀਗੇ, ਦੂਜੇ ਪਾਸੇ ਕੇਂਦਰ ਸਰਕਾਰ ਵੀ ਕਹਿੰਦੇ ਛੋਟੇ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ ਮਨਾ ਰਹੀ ਹੈ। ਇਹ ਕੀ ਫਰਕ ਹੈ ਦੋਨਾਂ ਸਰਕਾਰਾਂ ਦੇ ਵਿੱਚ, ਜਿਸ ਤਰੀਕੇ ਨਾਲ ਕਈ ਲੋਕ ਕਹਿ ਰਹੇ ਕਿ ਸਿਆਸਤ ਕਰ ਰਹੇ ਨੇ ਦੋਨੇ ਸਰਕਾਰਾਂ?
ਵਾਹਿਗੁਰੂ ਜੀ, ਬੇਨਤੀ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਲੀਦਾਨ ਦੇ ਉੱਤੇ ਔਰ ਸਾਹਿਬਜ਼ਾਦਿਆਂ ਦੇ ਬਲੀਦਾਨ ਦੇ ਉੱਤੇ ਇਵੈਂਟ ਕਰਨਾ, ਪ੍ਰਚਾਰ ਕਰਨਾ ਜਾਂ ਚਰਚਾ ਕਰਨੀ ਬਹੁਤ ਇੱਕ ਵਧੀਆ ਗੱਲ ਹੈ। ਔਰ ਜਿੰਨੀ ਸਾਡੇ ਗੁਰੂਆਂ ਦੀ ਸ਼ਹੀਦੀ ਹੋਈ ਹੈ ਇਸ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਤੇ, ਔਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਤਾਂ ਕਿਹਾ ਹੀ ਜਾਂਦਾ ਹੈ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਔਰ ਲੇਕਿਨ ਜੋ ਦ੍ਰਿਸ਼ ਬਣਾ ਦਿੱਤਾ, ਜੋ ਹੋੜ ਲੱਗੀ ਹੈ, ਉਹ ਜਿਹੜੀ ਹੈ ਉਹ ਜਿਹੜੇ ਸਮਾਜ ਦੇ ਅੰਦਰ ਉਹ ਲੋਕਾਂ ਦੇ ਗਲੇ 'ਚ ਨਹੀਂ ਉਤਰ ਰਹੀ, ਨਾ ਤਾਂ ਪੰਜਾਬ ਵੱਲੋਂ ਔਰ ਨਾ ਹੀ ਕੇਂਦਰ ਵੱਲੋਂ, ਕਿਉਂਕਿ ਉਹਦੇ ਵਿੱਚ ਭਾਵਨਾਵਾਂ ਨੇ ਜਿਹੜੀਆਂ, ਕਿਉਂਕਿ ਜਿਹੜਾ ਧਰਮ ਹੈ ਜਾਂ ਤੁਹਾਡਾ ਫਲਸਫਾ ਹੈ, ਸਿੱਖੀ ਦਾ ਫਲਸਫਾ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲੀਦਾਨ ਦਾ ਫਲਸਫਾ ਹੈ, ਉਹ ਬੜਾ ਮਹਾਨ ਹੈ। ਉਸ ਨੂੰ ਤੁਸੀਂ ਛੋਟਾ ਕਰ ਹੀ ਨਹੀਂ ਸਕਦੇ, ਉਸ ਨੂੰ ਤੁਸੀਂ ਸੀਮਤ ਕਰ ਹੀ ਨਹੀਂ ਸਕਦੇ, ਉਸ ਨੂੰ ਤੁਸੀਂ ਪੰਜਾਬ ਤੱਕ ਜਾਂ ਤੁਸੀਂ ਮੈਂ ਕਹਿੰਦਾ ਉਹਨਾਂ ਨੇ ਤਾਂ ਦੇਖੋ ਦਿੱਲੀ ਦੇ ਅੰਦਰ ਜਾ ਕੇ ਸ਼ਹੀਦੀ ਦੇ ਰਹੇ ਨੇ। ਅਨੰਦਪੁਰ ਸਾਹਿਬ ਨੂੰ ਉਹਨਾਂ ਨੇ ਆਪ ਉਹਨਾਂ ਨੇ ਉਸ ਨੂੰ ਉਹਨਾਂ ਨਗਰ ਦਾ ਨਿਰਮਾਣ ਕਰਾਇਆ। ਔਰ ਤੁਸੀਂ ਇਤਿਹਾਸ ਦੇ ਅੰਦਰ ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਅਸਾਮ ਦੇ ਰਾਜੇ ਦੇ ਉੱਥੇ ਜਾ ਕੇ ਉਹਨਾਂ ਦੇ ਪਰਿਵਾਰ ਦੇ ਝਗੜੇ ਨੂੰ ਸੁਲਝਾਉਂਦੇ ਨੇ, ਔਰ ਉੱਥੇ ਭੇਂਟ ਹੁੰਦੀ ਹੈ ਚੰਦਨ ਦੀ ਚੌਰ, ਜਿਹੜੀ ਅੱਜ ਵੀ ਤੋਸ਼ੇਖਾਨੇ ਦੇ ਵਿੱਚ ਜਾਂ ਅਸੀਂ ਆਪਣੇ ਦੇਖ ਸਕਦੇ ਹਾਂ। ਮੇਰਾ ਖਿਆਲ ਕਿਸੇ ਪੰਜਾਬੀ, ਜਿਹੜੇ ਅੱਜ ਦੇ ਪੰਜਾਬੀ ਨੇ, ਉਹਨਾਂ ਨੂੰ ਅਸਾਮ ਦੇ ਵਿੱਚ ਜਾਂ ਗੁਹਾਟੀ ਦੇ ਵਿੱਚ ਨਹੀਂ ਗਿਆ ਔਰ ਨਹੀਂ ਨੌਲੇਜ। ਸਾਡੇ ਗੁਰੂਆਂ ਦੀ ਕਿੱਡੀ ਵੱਡੀ ਮਾਨਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਪਟਨਾ ਦੇ ਅੰਦਰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੁੰਦਾ। ਸਾਡੀ ਕਲਪਨਾ ਕਿੱਥੇ ਹੈ, ਅਸਾਮ ਕਿੱਥੇ, ਪਟਨਾ ਸਾਹਿਬ ਕਿੱਥੇ, ਔਰ ਪਟਨੇ ਦੇ ਅੰਦਰ ਅੱਜ ਮਹਾਰਾਜ ਦਾ ਜਨਮ ਹੈ, ਪਟਨਾ, ਪਟਨੇ ਤੋਂ ਪਟਨਾ ਸਾਹਿਬ ਬਣਿਆ। ਕਿੱਡੀ ਵੱਡੀ ਇੱਕ ਫਿਲੋਸਫੀ ਹੈ। ਔਰ ਤੁਸੀਂ ਦੇਖੋ ਨੰਦੇੜ ਦੇ ਅੰਦਰ ਜਾ ਕੇ, ਮਹਾਰਾਸ਼ਟਰ ਦੇ ਅੰਦਰ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅੰਤਿਮ ਸਮਾਂ ਜਿਹੜਾ ਹੈਗਾ। ਤਾਂ ਜਿਹੜੀ ਸਿੱਖੀ ਹੈ, ਸਿੱਖੀ ਤਾਂ ਬਹੁਤ, ਸਿੱਖੀ ਨੂੰ ਸਮਝਣ ਦੀ ਲੋੜ ਹੈ। ਸਿੱਖੀ ਦੇ ਉੱਤੇ ਸਿਆਸਤ,
ਇਹ ਸਰਕਾਰਾਂ ਜਿਹੜੀਆਂ ਨੇ ਸਿੱਖੀ ਨੂੰ ਸਮਝ ਰਹੀਆਂ ਨੇ ਜਾਂ ਫਿਰ ਲੋਕਾਂ ਨੂੰ ਸਮਝ ਰਹੀਆਂ ਨੇ, ਜਾਂ ਫਿਰ ਸਿੱਖੀ ਦੇ ਉੱਤੇ ਸਿਆਸਤ ਹੋ ਰਹੀ ਹੈ? ਇਹ ਕੀ ਹੈ ਅੰਤਰ ਇਹਨਾਂ ਦੇ ਵਿੱਚ ਸਾਰੀਆਂ ਚੀਜ਼ਾਂ?
ਬਿਲਕੁਲ ਸਿਆਸਤ ਹੋ ਰਹੀ ਹੈ, ਵੋਟਾਂ ਦੀ ਸਿਆਸਤ ਹੋ ਰਹੀ ਹੈ। ਆਹ ਦੇਖੋ ਤੁਸੀਂ, ਜਿਹੜੀਆਂ ਉਹਨਾਂ ਦੀਆਂ ਸਿੱਖਿਆਵਾਂ ਨੇ ਜਾਂ ਜਿਹੜੀਆਂ ਮਹਾਰਾਜ ਨੇ ਸਾਨੂੰ ਕਿਹਾ, ਸਿੱਖੀ ਕਹਿੰਦੀ ਹੈਗੀ ਆ, ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਨਾ ਤੇ ਪੰਜਾਬ ਦੇ ਅੰਦਰ ਕਿਰਤ ਦੇ ਅੰਦਰ ਕੋਈ ਗੱਲ ਹੋ ਰਹੀ ਹੈ। ਔਰ ਮੈਂ ਤਾਂ ਕੇਂਦਰ ਦੇ ਉੱਤੇ ਵੀ ਕਹਿੰਦਾ, ਮੋਦੀ ਸਾਹਿਬ ਦੀ 11-12 ਸਾਲ ਦੀ ਸਰਕਾਰ ਹੋ ਗਈ, ਇਹ ਮੈਂ ਪਹਿਲੋਂ ਕਹਿ ਦਿੰਦਾ ਕਿ ਜਿਹੜੀ RSS ਦੀ ਜਾਂ BJP ਦੀ ਭਾਵਨਾਵਾਂ ਬਿਲਕੁਲ ਠੀਕ ਨੇ, ਉਹ ਕੋਈ ਐਂਟੀ ਸਿੱਖ ਜਾਂ ਜਿਹੜਾ ਕਿ ਪ੍ਰਚਾਰਿਆ ਜਾਂਦਾ ਐਸਾ ਨਹੀਂ ਹੈ, ਲੇਕਿਨ ਜਿਸ ਤਰੀਕੇ ਨਾਲ ਪ੍ਰਚਾਰ ਉਹਨਾਂ ਤੋਂ ਕਰਵਾਇਆ ਜਾ ਰਿਹਾ ਹੈ। ਮੋਦੀ ਜੀ ਪੱਗ ਬੰਨ੍ਹਦੇ ਨੇ, ਮੈਂ ਕਹਿੰਦਾ ਕੋਈ ਗੱਲ ਨਹੀਂ, ਅੱਛੀ ਗੱਲ ਹੈ, ਪੱਗ ਬੰਨ੍ਹਣੀ ਚਾਹੀਦੀ ਹੈ, ਲੇਕਿਨ ਪੱਗਾਂ ਉੱਥੇ ਇੱਕ ਸ਼ੋਅ ਕਰਕੇ ਬੰਨ੍ਹਣੀਆਂ। ਇੱਕ ਹੁਣ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹ ਕਿਉਂਕਿ ਉਹਨਾਂ ਨੂੰ ਪੰਜਾਬ ਦੇ ਨਾਲ ਉਹਨਾਂ ਨੂੰ ਇੰਟਰਸਟ ਹੈ ਜਾਂ ਪੰਜਾਬ ਦਾ ਉਹਨਾਂ ਨੂੰ ਕੰਮ ਦਿੱਤਾ ਤਾਂ ਉਹ ਪੱਗ ਬੰਨ੍ਹਦੇ ਨੇ।
ਨਾਇਬ ਸਿੰਘ।
ਵੈਸੇ ਤਾਂ ਸੈਣੀ ਪਰਿਵਾਰ ਦੇ ਵਿੱਚ ਮੋਨੇ ਵੀ ਹੁੰਦੇ ਨੇ, ਸਰਦਾਰ ਵੀ ਹੁੰਦੇ ਨੇ, ਔਰ ਸਾਡੇ ਪੰਜਾਬ ਦੇ ਅੰਦਰ ਵੀ ਅੱਜ ਦੀ ਤਰੀਕ ਦੇ ਅੰਦਰ ਪੱਗ ਵੀ ਬੰਨ੍ਹੀ ਜਾਂਦੇ ਨੇ ਅਤੇ ਮੋਨੇ ਵੀ ਹੈਗੇ ਨੇ।
ਕਈਆਂ ਦੇ ਸਵਾਲ ਨੇ ਕਿ ਵੀ ਜਿਹੜੀ ਕੇਂਦਰ ਸਰਕਾਰ ਹੈ BJP ਦੇ ਥਰੂ ਪੰਜਾਬ 'ਚ ਐਂਟਰ ਹੋਣਾ ਚਾਹੁੰਦੀ ਹੈ, ਜਿਹੜੀ ਪੰਜਾਬ ਹਰਿਆਣੇ 'ਚ ਸਰਕਾਰ ਹੈ ਕਹਿੰਦੇ ਨਾਇਬ ਸੈਣੀ ਦੇ ਥਰੂ ਉਹ ਪੰਜਾਬ 'ਚ ਐਂਟਰ ਹੋਣਾ ਚਾਹੁੰਦੇ ਨੇ, ਇੱਥੇ ਆ ਕੇ ਆਪਣਾ ਪੈਰ ਜਮਾਉਣਾ ਚਾਹੁੰਦੇ ਨੇ। ਇਹਦੇ 'ਚ ਕਿੰਨਾ ਕੁ ਸੱਚ ਹੈ, ਝੂਠ ਹੈ ਜੀ?
ਇਹਦੇ ਵਿੱਚ 100% ਸੱਚ ਹੈਗਾ। ਨਾਇਬ ਸੈਣੀ ਜੀ ਨੂੰ ਜਿਹੜੇ ਹਰਿਆਣੇ ਦੇ ਸਿੱਖ ਨੇ ਉਹਨਾਂ ਦੀ ਭਲਾਈ ਦੇ ਵਾਸਤੇ ਵੀ, ਜਿਸ ਤਰ੍ਹਾਂ ਉਹਨਾਂ ਨੇ 84 ਦੀਆਂ ਲੱਗਿਆ ਵੀ ਉਹਨਾਂ ਨੇ ਕਿੰਨੇ ਸਾਲਾਂ ਬਾਅਦ, ਜੇ ਇਹ ਸਹੀ ਸੋਚ ਹੁੰਦੀ, ਜੇ ਕੋਈ ਇਹਨਾਂ ਦੀ ਮਨਸਾ ਬਿਲਕੁਲ ਸਾਫ਼ ਹੁੰਦੀ, ਤਾਂ ਫਿਰ ਖੱਟਰ ਸਾਹਿਬ ਵੀ ਪੰਜਾਬੀ ਸੀਗੇ, ਪਿਓਰ ਪੰਜਾਬੀ ਸੀ, ਪਹਿਲਾ ਪੰਜਾਬੀ ਸੀ ਜਿਹੜਾ ਗੈਰ ਜਾਟ ਹਰਿਆਣੇ ਦਾ ਮੁੱਖ ਮੰਤਰੀ ਬਣ ਗਿਆ। ਉਹਨਾਂ ਨੇ ਕਿਉਂ ਨਹੀਂ 84 ਦੇ ਦੰਗਿਆਂ ਨੂੰ, 84 ਦੇ ਦੰਗੇ 84 ਤੋਂ ਲੈ ਕੇ ਹੁਣ ਤੱਕ ਦੇਖ ਲਓ ਕਿੰਨੇ ਸਾਲ ਹੋ ਗਏ। ਨਾਇਬ ਸਿੰਘ ਸੈਣੀ ਦੇਰ ਦਰੁਸਤ ਆਏ, ਲੇਕਿਨ ਇੱਥੇ ਮਨਸਾ ਸਾਫ਼ ਨਹੀਂ ਲੱਗਦੀ, ਸਿਰਫ ਤੇ ਸਿਰਫ ਵੋਟਾਂ ਦੀ ਰਾਜਨੀਤੀ ਹੈ। ਵੋਟਾਂ ਦੀ ਰਾਜਨੀਤੀ ਦੇ ਨਾਲ ਇੱਕ ਵਾਰੀ ਸਰਕਾਰ ਬਣਾ ਲੈਣੀ, ਦੋ ਵਾਰ ਸਰਕਾਰ ਬਣਾ ਲੈਣੀ, ਉਹਦੇ ਨਾਲ ਭਲਾ ਨਹੀਂ ਹੋ ਰਿਹਾ। ਔਰ ਪੰਜਾਬ ਦਾ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਬੜੀ ਇੱਥੋਂ ਦੇ ਜਿਹੜੇ ਲੀਡਰ ਨੇ ਪੰਜਾਬ ਦੇ ਅੰਦਰ ਪਹਿਲੋਂ ਜਿੰਨੇ ਵੀ ਹੈ, ਇੱਥੇ ਜਿਹੜਾ ਯੂਜ਼ ਕੀਤਾ ਜਾਂਦਾ ਪੱਗ ਦਾ ਔਰ ਦਾੜ੍ਹੀ ਦਾ, ਔਰ ਇਹ ਜਿਹੜਾ ਸਾਡਾ ਮਹਾਨ ਫਲਸਫਾ ਹੈ, ਪੱਗ ਸਾਨੂੰ ਇੰਨੀਆਂ ਸ਼ਹੀਦੀਆਂ ਬਾਅਦ ਮਿਲੀ ਹੈ, ਦਾੜ੍ਹੀ ਸਾਨੂੰ ਅਸੀਂ ਬੰਦ ਬੰਦ ਕਟਵਾਈ ਹੈ ਤਾਂ ਜਾ ਕੇ, ਅਤੇ ਖੋਪਰੀਆਂ ਤਰਵਾਈਆਂ ਤਾਂ ਜਾ ਕੇ ਪੱਗ ਮਿਲੀ ਹੈ।
ਇਹਦੇ ਪਿੱਛੇ ਕੌਣ ਹੈ? ਇਹ ਸਾਰੀ ਇਸ ਸਿਨੈਰੀਓ ਨੂੰ ਤਿਆਰ ਕੌਣ ਕਰ ਰਿਹਾ? ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ, ਕੀ ਲੱਗਦਾ ਕਿ ਵੀ ਦਿੱਲੀ ਤੋਂ ਕੋਈ ਗਾਈਡ ਕਰ ਰਿਹਾ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ, ਕਿ ਇਸ ਤਰੀਕੇ ਨਾਲ ਜਾਣਾ ਹੈ, ਕਿ ਮਨਜਿੰਦਰ ਸਿਰਸਾ ਹੋਰਾਂ ਦੇ ਕੋਈ ਰੋਡ ਮੈਪ ਤਿਆਰ ਕੀਤੇ ਹੋਏ ਨੇ ਕਿ ਇਸ ਤਰੀਕੇ ਨਾਲ ਆਹ ਚੀਜ਼ਾਂ ਕਰਨੀਆਂ?
ਦੇਖੋ, ਮਨਜਿੰਦਰ ਸਿਰਸੇ ਨੂੰ ਮੈਨੂੰ ਇਹ ਸ਼ਬਦ ਨਹੀਂ ਕਹਿਣੇ ਚਾਹੀਦੇ, ਕਿੰਨੇ ਕੁ ਵੱਡੇ ਸਿੱਖ ਨੇ ਔਰ ਕਿੰਨੇ ਕੁ ਵੱਡੇ ਇਹਨਾਂ ਦੀ ਸਿੱਖੀ ਦਾ ਮਾਡਲ ਹੈ। ਮੈਨੂੰ ਇਹ ਸੱਤਾ ਦੇ ਵਪਾਰੀ ਨੇ ਇਹ ਸਾਰੇ ਲੋਕ ਜਿਹੜੇ ਹੈਗੇ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਫਿਰ ਮਿਰਚ ਮਸਾਲਾ ਜ਼ਿਆਦਾ ਲੱਗਦਾ, ਫਿਰ ਅਗਲੇ ਤੜਫਦੇ ਨੇ। ਇਹ ਕਿੰਨੇ ਕੁ ਨੇ, ਕੋਈ ਗੁਟਕਾ ਲੈ ਕੇ ਹੱਥ 'ਚ ਬਹਿ ਜਾਂਦਾ ਹੈ। ਹੁਣ ਤੁਸੀਂ ਦੱਸੋ ਵੀ ਇਹੋ ਜਿਹੇ ਲੋਕਾਂ ਨੂੰ ਪਵਿੱਤਰ ਗੁਟਕਾ ਸਾਹਿਬ, ਪਵਿੱਤਰ ਗੁਰਬਾਣੀ ਨੂੰ, ਇਹ ਮੈਂ ਨਹੀਂ ਚਾਹੁੰਦਾ, ਮੈਂ ਤਾਂ ਕਹਿੰਦਾ ਇਹ ਮਲੀਨ ਲੋਕ ਨੇ, ਇਹਨਾਂ ਦੇ ਹੱਥ ਇਹ ਪਵਿੱਤਰ ਨਹੀਂ ਹੈਗੇ, ਆਤਮਾ ਵੀ ਇਹਨਾਂ ਦੀ ਪਵਿੱਤਰ ਨਹੀਂ ਹੈਗੀ। ਜੇ ਆਤਮਾ ਪਵਿੱਤਰ ਹੋਵੇ ਤਾਂ ਪੰਜਾਬ ਜਿਹੜਾ ਹੈਗਾ ਦੁਨੀਆ ਨੂੰ ਇੱਕ ਦਿਸ਼ਾ ਦੇਣ ਵਾਲਾ ਔਰ ਪੰਜਾਬ ਦੀ ਜਿਹੜੀ ਪਵਿੱਤਰ ਧਰਤੀ ਹੈ, ਗੁਰੂਆਂ ਪੀਰਾਂ ਔਰ ਮਹਾਨ ਸੰਤਾਂ ਦੀ, ਔਰ ਕਹਿੰਦੇ ਇੱਥੇ ਵੇਦ ਪੁਰਾਣ ਇੱਥੇ ਬਣੇ ਹੈਗੇ ਨੇ, ਤੇ ਇੱਥੇ ਦੀ ਧਰਤੀ ਨੂੰ ਇਸ ਪ੍ਰਕਾਰ ਮੈਂ ਕਹਿੰਦਾ ਮਲੀਨ ਕੀਤਾ ਹੋਇਆ ਔਰ ਇੱਥੇ ਇੰਨੀਆਂ ਸਮੱਸਿਆਵਾਂ ਖੜ੍ਹੀਆਂ ਕੀਤੀਆਂ ਪਈਆਂ ਨੇ।
ਹੂੰ
ਔਰ ਜਿੰਨਾ ਇਹ ਟੋਲਾ ਹੈ, ਮੈਂ ਤੈਨੂੰ ਟੋਲੇ ਨੂੰ ਕਹਿੰਦਾ, ਮੈਂ ਕਈ ਸ਼ਬਦ ਜਗ੍ਹਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਇਹ ਲੋਟੂ ਟੋਲਾ ਹੈ, ਸੱਤਾ ਦੇ ਵਪਾਰੀ ਨੇ ਔਰ ਇਹ ਕੋਈ ਜ਼ਿਆਦਾ ਵਧੀਆ ਨਹੀਂ ਹੈਗਾ।
ਹੂੰ ਹੂੰ
ਇਹ ਡਰਾਮੇਬਾਜ਼ੀਆਂ ਹੋ ਰਹੀਆਂ ਨੇ ਜਿਹੜੀਆਂ, ਇਹਦੇ ਨਾਲ ਇਹ ਲੋਕ ਕਾਮਯਾਬ ਨਹੀਂ ਹੋਣਗੇ।
ਹੂੰ ਹੂੰ ਇਹਦੇ ਵਿੱਚ ਇਹ ਲੱਗਦਾ ਜਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ, ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ ਸਰਕਾਰਾਂ ਪ੍ਰਚਾਰ ਕਰ ਰਹੀਆਂ ਨੇ, ਪਰ ਦੂਜੇ ਪਾਸੇ ਇਹ ਸਵਾਲ ਆ ਜਾਂਦਾ ਕਿ ਵੀ ਜਦੋਂ ਤੁਹਾਡੇ ਕਹਿੰਦੇ ਲੋਕ ਜਿਹੜੇ ਕਹਿੰਦੇ ਕ੍ਰਿਸਚਨ ਧਰਮ ਵੱਲ ਜਾ ਰਹੇ ਨੇ, ਇੱਕ ਪਹਿਲਾਂ ਇਹ ਸਵਾਲ ਕਰ ਦਿੰਦੇ ਕਿ ਕ੍ਰਿਸਚਨ ਧਰਮ ਤੇ ਕਹਿੰਦੇ ਇੰਡੀਆ ਦਾ ਹੈ ਹੀ ਨਹੀਂ, ਪੰਜਾਬ ਦਾ ਤਾਂ ਹੈ ਹੀ ਨਹੀਂ, ਫਿਰ ਉਸ ਪਾਸੇ ਨੂੰ ਕਿਉਂ ਜਾ ਰਹੇ ਨੇ? ਤੁਸੀਂ ਇਸ ਦੇ ਉੱਤੇ ਸਟੱਡੀ ਕੀਤੀ ਕਿ ਵੀ ਕੀ ਇਹ ਸਾਰਾ ਚੀਜ਼ ਹੈਗੀ ਆ, ਕਿਉਂ ਲੋਕ ਜਾ ਰਹੇ ਨੇ ਤੇ ਧਰਮ ਆਇਆ ਕਿੱਧਰੋਂ?
ਦੇਖੋ, ਐਸਾ ਹੈ, ਇਸਲਾਮ ਨੇ 1000 ਸਾਲ, 8-9 ਸਾਲ, 7 ਸਾਲ ਰਾਜ ਕੀਤਾ।
ਹੂੰ
ਇਹ ਜਿਹੜੇ ਬਾਹਰੀ ਧਰਮ ਨੇ, ਇਹ ਜ਼ੋਰ ਜ਼ਬਰਦਸਤੀ ਤੇ ਧਨ ਬਲ ਦੇ ਨਾਲ ਚੱਲਦੇ ਨੇ ਔਰ ਪੰਜਾਬ ਦੇ ਨਾਲ ਤੇ ਇਸ ਪੰਜਾਬ ਨੇ ਫੇਸ ਕੀਤਾ ਹੈਗਾ।
ਹੂੰ ਹੂੰ
ਅੰਗਰੇਜ਼ ਵੀ ਇੱਥੇ 100 ਸਾਲ ਰਾਜ ਕਰਕੇ ਈਸਾਈਅਤ ਦੇ ਲਈ ਅੰਗਰੇਜ਼ ਚਲੇ ਗਏ ਔਰ ਉਹਨਾਂ ਨੇ ਜਿਹੜੀ ਇਹ ਜਿਹੜੀਆਂ ਨੇ, ਇਹਦੇ ਵੱਲ ਕੋਈ ਜਿਹੜੇ ਸਾਡੇ ਲੋਕਲ ਲੀਡਰ ਨੇ, ਮੈਂ ਨਾਮ ਫਿਰ ਨਹੀਂ ਲੈਣਾ ਚਾਹੁੰਦਾ, ਮੈਂ ਇੰਨਾ ਹੀ ਕਹਿ ਦਿੰਦਾ ਕਿ ਪੰਜਾਬ ਸਰਕਾਰ ਨੇ ਹਾਲੇ ਤੱਕ ਕੀ ਕੀਤਾ ਜਿਹੜੀ ਇੱਥੇ ਕਨਵਰਸ਼ਨ ਹੋ ਰਹੀ ਹੈ, ਔਰ ਕਨਵਰਸ਼ਨ ਜ਼ਿਆਦਾ ਪੰਜਾਬੀਆਂ 'ਚ ਹੋ ਰਹੀ ਹੈ, ਕਨਵਰਸ਼ਨ ਜ਼ਿਆਦਾ ਜਿਹੜੇ ਸਿੱਖ ਨੇ ਉਹ ਆਪਣੇ ਉਹਨਾਂ ਦੇ ਵਿੱਚ ਕਨਵਰਸ਼ਨ ਹੋ ਰਹੀ ਹੈ, ਉਹਦੇ ਉੱਤੇ ਕੋਈ ਨਹੀਂ ਬੋਲ ਰਿਹਾ।
ਹੂੰ
SGPC ਵੀ ਉਹਦੇ ਉੱਤੇ ਕੋਈ ਸੀਰੀਅਸ ਨਹੀਂ ਹੈਗੀ। SGPC ਦਾ ਐਡਾ ਵੱਡਾ ਬਜਟ, ਐਡਾ ਵੱਡਾ ਸਾਧਨ, ਇੰਨੀ ਵੱਡੀ ਉਹਨਾਂ ਦੀ ਤਾਕਤ, SGPC ਉੱਥੇ ਵੀ ਇੱਕ ਸਿਆਸਤ ਤੋਂ ਉੱਤੇ ਕੁਝ ਹੈ ਹੀ ਨਹੀਂ ਹੈ।
ਹੂੰ
ਉੱਥੇ ਵੀ ਘੜਮ ਚੌਧਰੀ ਬੈਠੇ ਨੇ ਔਰ ਜਿਹੜੇ ਪੋਲੀਟੀਕਲ ਨੇ, ਪੋਲੀਟੀਕਲ ਤਾਂ ਸਾਰੇ ਹੀ ਆ, ਉਹਨਾਂ ਨੂੰ ਤਾਂ ਸਿਰਫ ਸਿਰਫ ਇਹ ਦਿਖਦਾ ਹੈ ਕਿ ਜਿਹੜਾ ਵੀ ਬੰਦਾ ਕਿਸੇ ਤਰੀਕੇ ਨਾਲ ਵੋਟ, ਉਹਨਾਂ ਨੂੰ ਬੰਦਾ ਨਹੀਂ ਦਿਖਦਾ, ਉਹਨਾਂ ਨੂੰ ਵੋਟ ਦਿਖਦੀ ਹੈ।
ਹੂੰ
ਇਹ ਬੜੀ ਦਰਦਨਾਕ ਔਰ ਬੜੀ ਸ਼ੇਮਫੁਲ ਹੈ ਪੰਜਾਬ ਦੇ ਅੰਦਰ ਜਿਹੜੀ ਅੱਜ ਪੰਜਾਬ ਬਿਲਕੁਲ ਹਰ ਪੱਖੋਂ ਡਾਊਨਫਾਲ ਜਾ ਰਿਹਾ, ਉਹਦੇ ਪਿੱਛੇ ਇਹੀ ਗੱਲ ਹੈਗੀ ਹੈ।
ਕਿ BJP ਇਹਨਾਂ ਜਿਹੜੇ ਕ੍ਰਿਸਚਨ ਨੇ, ਕਿਹਾ ਜਾ ਰਿਹਾ ਕਿ ਵੀ ਕ੍ਰਿਸਚਨ ਨੇ, ਕ੍ਰਿਸਚਨ ਬਣ ਰਹੇ ਨੇ, ਇਹਨਾਂ ਦੀ ਵੋਟ ਨਹੀਂ ਐਕਸੈਪਟ ਕਰਦੀ, ਇਹਨਾਂ ਦੀ ਵੋਟ ਨਹੀਂ ਲੈਂਦੀ ਕਿ ਵੀ ਆਹ ਤਾਂ ਕ੍ਰਿਸਚਨ ਆ, ਇਹਦੀ ਵੋਟ ਨਹੀਂ ਲੈਣੀ?
ਦੇਖੋ, BJP ਦੀ ਜਿਹੜੀ ਪ੍ਰੈਜ਼ੈਂਟ ਹੈਗੀ ਹੈ ਬੜੀ, ਉੱਥੇ ਵੀ ਬੜੀ ਦਿੱਕਤ ਹੋ ਗਈ ਹੈ BJP ਦੀ ਵੀ। RSS ਕਹਿੰਦਾ, RSS ਨੇ ਕ੍ਰਿਸਚੀਅਨਿਟੀ ਦੇ ਉੱਤੇ, RSS ਨੇ ਧਰਮ ਪਰਿਵਰਤਨ ਦੇ ਉੱਤੇ ਕਈ ਵਾਰੀ ਕਈ ਏਜੰਡੇ ਲਿੱਤੇ ਨੇ, ਲੇਕਿਨ ਅੱਜ BJP ਦੀਆਂ ਸਰਕਾਰ, ਹਰੇਕ ਸਰਕਾਰ ਦੇ ਪ੍ਰਤੀ ਸਰਕਾਰ ਜਿਵੇਂ ਤਿਵੇਂ ਬਣੇ, ਇਹ ਜਿਹੜੀ ਲਾਲਸਾ ਹੈ ਉਹ ਥੋੜ੍ਹੀ ਉਹ ਜਿਹੜੀ BJP ਦੀ ਬੇਸਿਕ ਵਿਚਾਰਧਾਰਾ ਉਹਦੇ ਨਾਲੋਂ ਡਿਫਰੈਂਟ ਹੋ ਗਿਆ। ਪਹਿਲੇ ਨਹੀਂ ਸੀਗਾ, ਪਹਿਲੇ ਠੀਕ ਹੈ, ਹੋਣਾ ਚਾਹੀਦਾ, ਸਰਕਾਰ ਹੋਣੀ ਚਾਹੀਦੀ ਹੈ ਸਰਕਾਰ, ਲੇਕਿਨ ਹੁਣ ਜਿਵੇਂ ਇੱਕ ਆਪ ਲੀਡਰ ਨੇ ਕਿਹਾ ਪਿੱਛੇ ਜੇ ਆਪਣੇ ਭਾਸ਼ਣ ਦੇ ਅੰਦਰ, ਹੁੱਕ ਐਂਡ ਕਰੁੱਕ, ਉਸ ਤਰ੍ਹਾਂ ਹੀ ਜਿਹੜੀ ਅੱਜ ਸਾਨੂੰ ਹਰੇਕ ਬੰਦੇ ਨੂੰ ਹੈ ਕਿ ਭਾਈ ਟੋਪੀ ਪਾਓ, ਪਗੜੀ ਪਾਓ, ਧੋਤੀ ਪਾਓ, ਲੰਗੋਟੀ ਪਾਓ, ਕੁਛ ਪਾਓ, ਵੋਟਾਂ ਆਉਣ ਬਸ। ਆਹ ਹੈ, ਇਹਦੇ ਨਾਲ ਕਿਸੇ ਵੀ ਕੌਮ ਦਾ ਔਰ ਕਿਸੇ ਵੀ ਸਟੇਟ ਦਾ ਔਰ ਕਿਸੇ ਵੀ ਦੇਸ਼ ਦਾ ਭਲਾ ਨਹੀਂ ਹੋ ਸਕਦਾ।
ਬੀਜੇਪੀ ਆਰਐਸਐਸ ਹੈ ਜਾਂ ਆਰਐਸਐਸ ਬੀਜੇਪੀ ਹੈ, ਇਹਦੇ 'ਚ ਕੋਈ ਅੰਤਰ ਹੈਗਾ ਜੀ? ਜਿਸ ਤਰੀਕੇ ਦੇ ਨਾਲ ਮੋਹਨ ਭਾਗਵਤ ਦੇ ਬਿਆਨ ਹੁੰਦੇ ਆ ਨਰਿੰਦਰ ਮੋਦੀ ਨੂੰ ਲੈ ਕੇ, ਕਈ ਇਹ ਵੀ ਕਹਿੰਦੇ ਆ ਕਿ ਵੀ ਨਰਿੰਦਰ ਮੋਦੀ ਦੇ ਕਹਿੰਦੇ ਧੌਣ 'ਚ ਹੁਣ 2 ਕਿੱਲੇ ਹੋ ਗਏ, ਇਸ ਤਰੀਕੇ ਦੇ ਨਾਲ ਵੀ ਐਟੀਟਿਊਡ 'ਚ ਨੇ। ਕੀ ਆਈਡੀਓਲੋਜੀ ਹੈ ਆਪਸ 'ਚ ਇਹਨਾਂ ਦੀ, ਆਪ ਵੱਖਰੀ ਵੱਖਰੀ ਹੈ ਜਾਂ ਸੇਮ ਹੀ ਹੈ?
ਆਰਐਸਐਸ ਦਾ ਜੋ ਸਹੀ ਮਾਇਨੇ ਦੇ ਵਿੱਚ ਆਰਐਸਐਸ ਦੀ ਜਿਹੜੀ ਸੋਚ ਹੈਗੀ ਹੈ, ਉਹਨਾਂ ਦੀ ਹੈਗੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਵਿਅਕਤੀ ਨਿਰਮਾਣ ਦਾ ਕੰਮ ਕਰਦੇ, ਸਮਾਜ ਦਾ ਕੰਮ ਕਰਦੇ, ਸਮਾਜ ਦੇ ਅੰਦਰ ਸਮਰਸਤਾ। ਉਹਨਾਂ ਸਿਆਸਤ
ਵੀ ਮਤਲਬ ਸਿਆਸਤ ਨਹੀਂ ਕਰਦੇ, ਜਿਸ ਤਰੀਕੇ ਦੇ ਨਾਲ ਹੁਣ ਸਿਆਸਤ ਹੋ ਰਹੀ ਹੈ। ਤੁਸੀਂ ਕਿਹਾ ਕਿ ਵੀ ਆਰਐਸਐਸ ਜਿਹੜੀ ਕਨਵਰਜ਼ਨ ਹੋ ਰਹੀ ਹੈ, ਕ੍ਰਿਸਚੀਅਨਿਟੀ ਆ ਰਹੀ ਹੈ, ਉਹ ਐਕਸੈਪਟ ਨਹੀਂ ਕਰਦੀ।
ਉਹ ਕਹਿੰਦੇ ਨੇ ਵੀ ਇਹ ਉਹ ਸਿਰਫ ਦੇਸ਼ ਦੀ ਗੱਲ ਕਰਦੇ ਨੇ, ਔਰ ਲੇਕਿਨ ਉਹਦੇ ਵਿੱਚ ਵੀ ਕੁਛ ਨਾ ਕੁਛ ਸਰਕਾਰ ਜਿਹੜੀ ਆਣੀ, ਹਾਵੀ ਹੋਣਾ, ਕਿਉਂਕਿ ਬੀਜੇਪੀ ਦੇ ਕੋਲ ਜਿਹੜਾ ਕੈਡਰ ਹੈ, ਬੀਜੇਪੀ ਦਾ ਕੈਡਰ ਵੀ ਆਰਐਸਐਸ ਦੇ ਨਾਲ ਹੈ। ਅੱਜ ਜਿੰਨੇ ਵੀ ਜਿਹਨੇ ਨੇ ਜਿਹੜੇ ਪ੍ਰਚਾਰਕ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਪ੍ਰਚਾਰਕਾਂ ਦੇ ਥਰੂ ਬੀਜੇਪੀ ਨੂੰ ਸਟਰੋਂਗ ਕੀਤਾ ਜਾਂਦਾ ਹੈ।
ਜੀ। ਹੂੰ ਹੂੰ
ਲੇਕਿਨ ਉਹਦੇ ਵਿੱਚ ਵੀ ਹੁਣ ਐਸੀ ਕੁਛ ਮਾੜੀ ਗੱਲ ਹੋ ਗਈ ਹੈ, ਜਿਵੇਂ ਪੰਜਾਬ ਦੇ ਅੰਦਰ ਹੀ ਲਾ ਲਓ, ਪੰਜਾਬ ਦੇ ਅੰਦਰ ਸਾਰੇ ਚੱਕ ਕੇ ਆਪਣੇ ਉਹਨਾਂ ਨੇ ਪੰਜਾਬ ਨੇ ਬੀਜੇਪੀ ਦਾ ਆਪਣਾ ਸਾਰਾ ਕੈਡਰ ਭੁੰਜੇ ਸੁੱਟਤਾ ਔਰ ਉਹਦੇ 'ਤੇ ਉਹ ਬੰਦੇ ਬਿਠਾ ਦਿੱਤੇ ਜਿਹੜੇ ਕਿ ਜ਼ਮਾਨਤਾਂ ਜ਼ਬਤ ਨੇ, ਜਿਹਦੇ 'ਚ ਤੁਸੀਂ ਮੈਨੂੰ ਨਾਮ ਲੈਣ 'ਚੋਂ ਵੀ ਕੋਈ ਸੰਕੋਚ ਨਹੀਂ, ਬਿੱਟੂ ਜੀ ਨੂੰ ਬਣਾਤਾ, ਹਾਰੇ ਹੋਏ ਨੂੰ ਮੰਤਰੀ ਬਣਾਤਾ ਔਰ ਮਨਪ੍ਰੀਤ ਬਾਦਲ ਵਰਗਿਆਂ ਨੂੰ ਬਣਾਤਾ ਜਿਹੜੇ ਸ਼ੇਰ ਹੀ ਗਾਈ ਜਾਂਦੇ ਨੇ।
ਹੂੰ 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 ਹੂੰ
ਮਨੇ ਉਹ ਬੰਦੇ ਹੁਣ ਬੀਜੇਪੀ ਦੀ ਕੀ ਕੀ ਹੈ, ਬੀਜੇਪੀ ਦੀ ਵਿਚਾਰਧਾਰਾ ਐਸੀ ਨਹੀਂ ਹੈ, ਬੀਜੇਪੀ ਦੀ ਆਈਡੀਓਲੋਜੀ ਠੀਕ ਹੈ, ਲੇਕਿਨ ਉੱਥੇ ਜਿਹੜੇ ਐਟ ਪ੍ਰੈਜ਼ੈਂਟ ਕੁਛ ਕੰਮ ਹੋ ਰਹੇ ਨੇ ਉਹਦੇ ਨਾਲ ਪੰਜਾਬ ਦੀ ਜਿਹੜੀ ਹੋਰ ਪੰਜਾਬ ਦੇ ਅੰਦਰ ਉਹਦਾ ਗ੍ਰਾਫ ਜਿਹੜਾ ਹੈ ਪਾਰਟੀ ਦਾ ਗਿਰ ਰਿਹਾ।
ਹੂੰ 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 ਜਿਵੇਂ ਅੱਜ ਤੋਂ 4 ਦਿਨ ਪਹਿਲਾਂ suniljakhar ਨੇ ਇੱਕ ਪੋਸਟ ਪਾਈ, ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ, ਅਸੀਂ ਦਿਖਾ ਵੀ ਦਿੰਦੇ ਹਾਂ, ਸਮੂਹ ਈਸਾਈ ਭਾਈਚਾਰੇ ਨੂੰ ਤੇ ਦੇਸ਼ ਵਾਸੀਆਂ ਨੂੰ ਕ੍ਰਿਸਮਸ ਦੀਆਂ ਮੁਬਾਰਕਾਂ। ਬੀਜੇਪੀ ਐਕਸੈਪਟ ਕਰਦੀ ਹੈ ਇਸ ਚੀਜ਼ ਨੂੰ?
ਦੇਖੋ, ਉਹਦੇ ਵਿੱਚ ਮੈਂ ਤੁਹਾਨੂੰ ਇਹ ਦੱਸ ਦੇਵਾਂ, ਅਸੀਂ ਜਿਵੇਂ ਆਪਾਂ ਸਿੱਖ ਧਰਮ ਦੇ ਹੈਗੇ ਹਾਂ, ਅਸੀਂ ਕਿਸੇ ਨੂੰ ਕਿਸੇ ਦੇ ਧਰਮ ਦੇ ਕਿਸੇ ਦਿਹਾੜੇ ਦੇ ਉੱਤੇ ਤੁਸੀਂ ਦਿੰਦੇ ਹੋ, ਵਧਾਈ ਦਿੰਦੇ ਹੋ, ਇਹ ਸਾਡੇ ਹਿੰਦੂ ਸਿੱਖ ਸਾਡੇ ਕਲਚਰ ਦੇ ਵਿੱਚ ਹੈਗਾ, ਉਹਨਾਂ ਦੇ ਕਲਚਰ 'ਚ ਨਹੀਂ ਹੈਗਾ, ਉਹ ਅਵਾਇਡ ਕਰਦੇ ਨੇ।
ਹੂੰ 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 ਹੂੰ
ਤੁਸੀਂ ਦੇਖਿਆ ਹੋਣਾ ਵੀ ਜਿਸ ਤਰੀਕੇ ਨਾਲ ਸਾਡੇ ਮੁਸਲਿਮ ਸਮਾਜ ਦੇ ਅੰਦਰ ਬਹੁਤੇ ਜਿਹੜੇ ਨੇ ਉਹ ਤੁਹਾਡੇ ਗੁਰਦੁਆਰੇ ਔਰ ਮੰਦਰ ਦਾ ਪ੍ਰਸ਼ਾਦ ਨਹੀਂ ਲੈਂਦੇ।
ਨਹੀਂ ਲੈਂਦੇ।
ਅਸੀਂ ਲੋਕ ਕੋਈ ਗੁਰੇਜ਼ ਨਹੀਂ ਕਰਦੇ, ਇਹ ਸਾਡੇ DNA 'ਚੋਂ ਹੈ। ਉਹ ਬਿਲਕੁਲ ਇਸ ਚੀਜ਼ ਤੋਂ ਪਰੇ ਕਰਦੇ ਨੇ। ਉਹਨਾਂ ਦਾ ਇਹ ਜਿਹੜਾ ਹੈ ਉਹ ਇਸ ਤਰੀਕੇ ਦੀ ਫੀਡਬੈਕ ਦਿੰਦੇ ਨੇ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਕਦੀ ਕਿਸੇ ਸਿੱਖ ਨੂੰ, ਕਦੀ ਤੁਸੀਂ ਕਿਸੇ ਹਿੰਦੂ ਨੂੰ ਨਹੀਂ ਦੇਖਿਆ ਹੋਣਾ ਉਹ ਕਦੀ ਉਹ ਝੁਕੇਗਾ। ਮਸਜਿਦ ਅੱਗੇ ਵੀ ਝੁਕ ਜਾਏਗਾ ਔਰ ਉਹ ਤੁਹਾਡੇ ਗਿਰਜਾ ਘਰ ਦੇ ਅੰਦਰ ਵੀ ਤੁਹਾਡਾ ਕੋਈ ਦੋਸਤ ਈਸਾਈ ਹੈ ਤੇ ਤੁਹਾਨੂੰ ਕਹੇਗਾ ਵੀ ਚਲੋ ਚੱਲੀਏ, ਤੇ ਤੁਸੀਂ ਕਹੋਗੇ ਚੱਲ ਪੈਂਦੇ ਹਾਂ, ਲੇਕਿਨ ਉਹ ਨਹੀਂ। ਇਹ ਇੱਕ ਉਹਨਾਂ ਦੀ ਆਪਣੀ ਇੱਕ ਜਿਹੜੀ ਬੇਸਿਕ ਸੋਚ ਹੈ, ਸਾਡੀ ਸੋਚ ਨਹੀਂ ਹੈ। ਤੇ ਇਸ ਕਰਕੇ ਜੇ suniljakhar ਨੇ ਵਧਾਈ ਦਿੱਤੀ ਹੈ, ਵਧਾਈ ਦੇਣਾ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਵਧਾਈ ਦੇਣ ਦੀ ਬਜਾਏ ਜੇ ਉਹੋ ਜਿਹੇ ਕੱਪੜੇ ਪਾ ਕੇ, ਉਹੋ ਜਿਹਾ ਵੇਸ਼ ਬਣਾ ਕੇ ਅਸੀਂ ਉੱਥੇ ਚਲੇ ਜਾਈਏ ਔਰ ਉਹਨਾਂ ਨੂੰ।
ਪਰ ਕਈ ਪੋਲੀਟੀਸ਼ੀਅਨ ਤਾਂ ਜਾਂਦੇ ਨੇ, ਉਹ ਗਏ ਵੀ ਨੇ, ਉਹ ਦੇਖਿਆ ਵੀ, ਤੁਸੀਂ ਵੀ ਤਸਵੀਰਾਂ ਦੇਖੀਆਂ, ਸੋਸ਼ਲ ਮੀਡੀਆ 'ਤੇ ਵੀ ਆਈਆਂ ਨੇ। ਫਿਰ ਉਹ ਪੋਲੀਟੀਸ਼ੀਅਨਾਂ ਦਾ ਕਿਵੇਂ ਦੇਖਿਆ ਜਾਵੇ ਕਿ ਇਹ ਕੀ ਕਰਨਾ ਚਾਹ ਰਹੇ, ਕੀ ਕਰਨੇ ਨੇ, ਕਿ ਉਹਨਾਂ ਨੂੰ ਪਿੱਛਾ ਬੈਕਗਰਾਉਂਡ ਪਤਾ ਕਿ ਇਹ ਬੈਕਗਰਾਉਂਡ ਕੀ ਹੈ?
ਉਹਨਾਂ ਨੇ ਹੀ ਭੱਠਾ ਬਿਠਾਇਆ ਹੈ। ਔਰ ਜਿਹੜੀ ਇੰਨੀ ਜ਼ਿਆਦਾ ਸਾਡੀ ਡਾਊਨਫਾਲ ਆ ਰਹੀ ਹੈ ਉਹਨਾਂ ਦੇ ਡਰਾਮੇਬਾਜ਼ੀਆਂ ਕਰਕੇ। ਉਹ ਜਿਹੜੇ ਐਕਟਰ, ਮੈਂ ਤਾਂ ਉਹਨਾਂ ਨੂੰ ਕਹਾਂਗਾ ਉਹ ਐਕਟਰ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੂੰ ਡਾਇਰੈਕਟਰ ਇੱਕ ਉਹਨਾਂ ਨੂੰ ਸੀਨ ਦਿੰਦਾ ਔਰ ਸੀਨ ਨੂੰ ਉਹ ਸ਼ੂਟ ਕਰਦੇ ਨੇ, ਨਥਿੰਗ ਮੋਰ। ਉਹਨਾਂ ਦਾ ਹੋਰ ਕੋਈ ਲੰਬਾ ਚੌੜਾ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਜਿਹੜੀ ਸਾਡੇ ਸਿੱਖ ਫਲਸਫੇ ਦੇ ਵਿੱਚ ਵੀ ਹੈਗੀ ਹੈ, ਸਾਨੂੰ ਰੂਟਸ 'ਤੇ ਜਾਣਾ ਚਾਹੀਦਾ। ਜਿਵੇਂ ਮੈਂਨੇ ਕਿਹਾ ਮਹਾਰਾਜ ਸਾਡੇ ਗੁਰੂ ਨਾਨਕ ਸਾਹਿਬ ਦਾ ਉੱਤੇ ਕਿੱਡਾ ਵੱਡਾ ਫਲ ਪੂਰੀ ਦੁਨੀਆ 'ਤੇ ਲਾਗੂ ਹੁੰਦਾ, ਪੂਰੇ ਸੰਸਾਰ 'ਤੇ ਲਾਗੂ ਹੁੰਦਾ, ਨਾਟ ਪੰਜਾਬ, ਨਾਟ ਇੰਡੀਆ। ਉਹਨਾਂ ਨੇ ਕਿਹਾ ਕਿਰਤ ਕਰੋ, ਕੰਮ ਕਰੋ ਬਈ, ਔਰ ਕੰਮ ਨਾ ਪੰਜਾਬ ਸਰਕਾਰ ਦੇ ਰਹੀ ਹੈ ਨਾ ਸੈਂਟਰ ਸਰਕਾਰ ਦੇ ਰਹੀ ਹੈ। ਕੰਮ ਕਰੋ ਨਾ, ਕਿਰਤ ਕਰੋ, ਨਾਮ ਜਪੋ। ਉਹਨਾਂ ਨੇ ਕਿਹਾ ਆਪਣਾ ਨਾਮ ਜਪੋ, ਕਿਸੇ ਦਾ ਵੀ ਨਾਮ ਜਪੋ। ਗੁਰੂ ਨਾਨਕ ਦੇਵ ਜੀ ਦੇ ਨਾਲ ਇੱਕ ਬਾਲਾ ਵੀ ਸੀ ਤੇ ਮਰਦਾਨਾ ਵੀ ਸੀਗਾ। ਕਦੀ ਵੀ ਉਹਨਾਂ ਨੇ ਕਦੀ ਵੀ ਨਹੀਂ ਹੈ, ਸਾਰਾ ਕੁਝ ਠੀਕ ਚੱਲ ਰਿਹਾ। ਫਿਰ ਉਹਨਾਂ ਨੇ ਕਿਹਾ ਵੰਡ ਛਕੋ, ਵੰਡ ਛਕੋ। ਤੇ ਉਹਨਾਂ ਨੇ ਕਿਹਾ ਹੁਣ ਇਹ ਜਿਹੜਾ ਅਨਾਜ ਦਿੰਦੇ ਨੇ, ਇੰਨਾ ਅਨਾਜ ਹੁਣ ਵੀ ਵੇਸਟ ਹੋ ਰਿਹਾ। ਅੱਜ ਵੀ ਇੰਨੀ ਭੁੱਖਮਰੀ ਹੈ ਪੰਜਾਬ ਦੇ ਅੰਦਰ ਵੀ, ਬੜੀ ਬੁਰੀ ਹਾਲਤ ਹੈ ਪੰਜਾਬ ਦੇ ਅੰਦਰ। ਹਾਲੇ ਵੀ ਸੈਂਟਰ ਗੌਰਮੈਂਟ ਕਹਿ ਰਹੀ ਹੈ ਅਸੀਂ ਛੱਤਾਂ ਵਾਸਤੇ ਉਹ ਪੈਸੇ ਦੇ ਰਹੇ, ਹਾਲੇ ਵੀ ਲੋਕਾਂ ਦੇ ਮਕਾਨ ਗਿਰ ਰਹੇ ਨੇ, ਬਰਸਾਤ ਦੇ ਵਿੱਚ ਮਕਾਨ ਗਿਰ ਰਹੇ ਨੇ। ਹੜ੍ਹ ਆਏ ਦੇ ਉੱਤੇ ਦੋਨੇ ਲੜੀ ਜਾਂਦੇ ਨੇ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ, ਪੈਸਾ ਨਹੀਂ ਮਿਲ ਰਿਹਾ। ਹਾਲੇ ਵੀ ਗਰੀਬੀ ਜਾ ਕੇ ਅੰਤਾਂ ਦੀ ਗਰੀਬੀ ਹੈ, ਪਿੰਡਾਂ ਦੇ ਅੰਦਰ ਜਾ ਕੇ ਦੇਖੋ, ਹਾਲੇ ਵੀ ਛੱਤਾਂ ਦੇ ਥੱਲੇ ਅਸੀਂ ਗਿਰ ਰਹੇ ਹਾਂ ਔਰ ਮਰ ਰਹੇ ਹਾਂ। ਹਾਲੇ ਵੀ ਸਾਰੀ ਮਾਨੇ ਗਰਾਊਂਡ ਲੈਵਲ 'ਤੇ ਕੋਈ ਕੰਮ ਨਹੀਂ ਹੋ ਰਿਹਾ ਨਾ ਸੈਂਟਰ ਵੱਲੋਂ।
ਮਤਲਬ ਟੋਟਲੀ ਸਿਆਸਤ ਕੀਤੀ ਜਾ ਰਹੀ ਹੈ। ਕਈ ਲੋਕ ਇਹ ਵੀ ਕਹਿ ਰਹੇ ਆ ਕਿ ਵੀ ਜੇ ਇੰਨੀ ਸਿਆਸਤ ਕਰਨੀ ਹੈ ਬੀਜੇਪੀ ਨੇ, ਪਹਿਲਾਂ ਆਮ ਆਦਮੀ ਪਾਰਟੀ ਸਿਆਸਤ ਕਰਦੀ ਰਹੀ, ਉਹਨਾਂ ਨੇ ਕਹਿੰਦੇ ਦਵਿੰਦਰਪਾਲ ਭੁੱਲਰ ਜੀ ਨੂੰ, ਜਿਹੜੇ ਪ੍ਰੋਫੈਸਰ ਦਵਿੰਦਰਪਾਲ ਜੀ ਨੇ, ਉਹਨਾਂ ਨੂੰ ਵੀ ਰਿਹਾ ਨਹੀਂ ਕੀਤਾ, ਸਾਈਨ ਨਹੀਂ ਕੀਤੇ। ਬੀਜੇਪੀ ਨੇ ਕਹਿੰਦੇ ਕਹਿ ਕੇ ਮੁੱਕਰ ਗਏ ਕਿ ਵੀ ਅਸੀਂ ਬੰਦੀ ਸਿੰਘ ਰਿਹਾ ਕਰਾਂਗੇ, ਅਮਿਤ ਸ਼ਾਹ ਦਾ ਬਿਆਨ ਸੀਗਾ, ਨਰਿੰਦਰ ਮੋਦੀ ਦਾ ਬਿਆਨ ਸੀਗਾ, ਇਹ ਕਹਿ ਕੇ ਮੁੱਕਰ ਗਏ ਕਿ ਵੀ ਅਸੀਂ ਰਿਹਾ ਕਰਾਂਗੇ, ਹੁਣ ਤੱਕ ਰਿਹਾ ਨਹੀਂ ਕੀਤੇ। ਕਿ ਉਹ ਲੋਕ ਇਹ ਕਹਿ ਰਹੇ ਕਿ ਵੀ ਜੇ ਸਿਆਸਤ ਕਰਨੀ ਇਹਨਾਂ ਦੇ ਨਾਂ 'ਤੇ ਕਰ ਲਓ, ਇਹਨਾਂ ਨੂੰ ਰਿਹਾ ਕਰੋ, ਕਹਿੰਦੇ ਜਿੰਨੇ ਬੰਦੀ ਸਿੰਘ ਨੇ, ਜਗਤਾਰ ਸਿੰਘ ਹਵਾਰਾ, ਹੋਰ ਜਿੰਨੇ ਨੇ।
ਮੈਂ ਤੁਹਾਡੇ ਧਿਆਨ 'ਚ ਹੋਏਗਾ ਨਹੀਂ ਹੋਏਗਾ, ਮੈਂ ਕੁਛ ਮਹੀਨੇ ਪਹਿਲੋਂ ਆ ਜਿਹੜੇ ਤੁਹਾਡੇ ਰਾਜੋਆਣਾ ਹੈ, ਉਹਨਾਂ ਬਾਰੇ ਮੈਂ ਕਿਹਾ ਸੀਗਾ ਵੀ ਇਹਨਾਂ ਨੂੰ ਉਹ ਕਰਨਾ ਚਾਹੀਦਾ, ਇਹਨਾਂ ਨੂੰ ਵੀ ਜੇ ਇਹਨਾਂ ਦੀ ਕਹਿੰਦੇ ਜਿੰਨੀ ਮਨੇ ਹੈਗੀ ਸੀ ਇਹਨਾਂ ਦੀ ਉਮਰ ਕੈਦ ਸੀ, ਉਸ ਤੋਂ ਵੱਧ ਇਹਨਾਂ ਦਾ ਪੀਰੀਅਡ ਜਿਹੜਾ ਹੈਗਾ ਤਾਂ ਉਹਦੇ ਵਿੱਚ ਛੱਡਣਾ ਚਾਹੀਦਾ।
ਉਮਰ ਕੈਦ। ਹੂੰ ਹੂੰ ਹੂੰ
ਇਹਦੇ ਨਾਲ ਤੁਹਾਨੂੰ ਮੈਂ ਇਹ ਕਹਾਂ ਕਿ ਪੰਜਾਬ ਦੇ ਅੰਦਰ ਨਸ਼ਾ, ਪੰਜਾਬ ਦੇ ਅੰਦਰ ਗੈਂਗਸਟਰ, ਇਹ ਜਿਹੜੇ ਮਾਹੌਲ ਬਣਾਉਂਦੇ ਨੇ, ਕੋਈ ਘਰੋਂ ਕੋਈ ਜੰਮਦਾ ਨਹੀਂ, ਕੋਈ ਗੈਂਗਸਟਰ ਜਨਮ ਤੋਂ ਨਹੀਂ ਬਣਦਾ, ਕੋਈ ਡਾਕੂ ਜਨਮ ਤੋਂ ਨਹੀਂ ਬਣਦਾ।
ਹੂੰ ਹੂੰ ਹੂੰ
ਇਹ ਮਾਹੌਲ ਹੁੰਦਾ, ਐਟਮੋਸਫੀਅਰ ਹੁੰਦਾ, ਐਟਮੋਸਫੀਅਰ ਬਣਾਇਆ ਜਾ ਰਿਹਾ, ਉਹਨਾਂ ਨੂੰ ਛੱਡਣਾ ਚਾਹੀਦਾ। ਪ੍ਰੋਫੈਸਰ ਦਵਿੰਦਰਪਾਲ ਜਿਹੜੇ ਤੁਹਾਨੂੰ ਦੱਸਦੇ ਨੇ, ਜਿਹਦੇ 'ਤੇ ਕੇਜਰੀਵਾਲ ਨੇ ਨਹੀਂ ਸਾਈਨ ਕੀਤੇ, ਮਾੜੀ ਗੱਲ ਹੈ, ਉਹ ਵੀ ਰਾਜਨੀਤੀ ਹੈ। ਉਂਝ ਕੇਜਰੀਵਾਲ ਜੀ ਪਿਛਲੀ ਵਾਰੀ ਉਹਨਾਂ ਦੇ ਉੱਤੇ ਆਰੋਪ ਲੱਗੇ ਸੀ ਕਿ ਉਹ ਜੀ ਫਲਾਣੇ ਫਲਾਣੇ ਗਰਮ ਦਲੀਆਂ ਦੇ ਘਰਾਂ ਦੇ ਉੱਤੇ ਰਹਿੰਦੇ ਰਹੇ, ਪੰਜਾਬ ਦੇ ਅੰਦਰ ਉਹ ਸੱਤਾ ਪ੍ਰਾਪਤ ਕੀਤੀ, ਮਾੜੀ ਗੱਲ ਹੈ। ਔਰ ਰਿਜ਼ਲਟ ਕੀ ਆਇਆ? ਅੱਜ ਜਿੰਨਾ ਮਰਜ਼ੀ ਬੋਰਡ ਲਾ ਲਓ, ਅੱਜ ਜਿੰਨਾ ਮਰਜ਼ੀ, ਮੈਂ ਕਹਿ ਰਿਹਾ, ਮੈਂ ਇਸ ਗੱਲ ਨੂੰ ਕਹਿਣ 'ਚ ਮੈਨੂੰ ਕੋਈ ਸ਼ੱਕ ਨਹੀਂ, bhagwantman ਦੀ ਸੋਚ ਵਧੀਆ ਹੋ ਸਕਦੀ ਹੈ, ਲੇਕਿਨ bhagwantman ਜੀ ਤੁਹਾਡੇ ਥੱਲੇ ਕੱਖ ਨਹੀਂ ਹੈਗਾ। ਜੇ ਤੁਸੀਂ ਦੱਸੋ, ਜੇ ਬਾਦਲ 10 ਸਾਲ ਰਾਜ ਕਰਕੇ ਉਹ ਕਹਿੰਦੇ ਸੀ 25 ਸਾਲ ਸੁਪਨੇ ਲੈ ਰਹੇ ਸੀਗੇ, ਤਾਂ ਤੁਸੀਂ ਵੀ ਸੁਪਨੇ ਹੀ ਲੈ ਰਹੇ ਹੋ। ਤੁਹਾਡੇ ਥੱਲੇ ਗਰਾਊਂਡ 'ਤੇ ਕੁਛ ਨਹੀਂ ਹੋ ਰਿਹਾ, ਥੱਲੇ ਗਰਾਊਂਡ 'ਤੇ ਬਹੁਤ ਬੁਰੀ ਹਾਲਤ ਹੈ, ਕਰਪਸ਼ਨ। ਅੱਜ ਤੁਸੀਂ ਜਿਹੜਾ ਮਰਜ਼ੀ, ਹੁਣ bhagwantman ਜੀ ਤੁਸੀਂ ਸਾਡੇ ਕੋਲ ਹੋਮ ਡਿਪਾਰਟਮੈਂਟ ਹੈ, ਮੈਨੂੰ ਐ ਵੀ ਤੁਹਾਡੀ ਸੋਚ ਗਲਤ ਹੈ, ਪਰ ਤੁਸੀਂ ਆਪ ਹੀ ਜਵਾਬ ਦਿਓ ਪੰਜਾਬ ਨੂੰ ਕਿ ਹਰੇਕ ਅਫਸਰ ਦੇ ਘਰੋਂ 7 ਕਰੋੜ 8 ਕਰੋੜ ਲੱਭੀ ਜਾਂਦਾ, ਕੀ ਮਾਮਲਾ?
ਹੂੰ ਹੂੰ
ਅੱਧੇ ਤੁਸੀਂ ਅੰਦਰ ਕਰਤੇ, ਕਿਸੇ ਨੂੰ ਛਡਾਈ ਜਾਂਦੇ ਹੋ। ਹੁਣ ਇੱਕ ਇੱਥੇ ਪਿੱਛੇ ਥੋੜ੍ਹੇ ਦਿਨ ਪਹਿਲੋਂ ਕਿਸੇ ਨੇ ਸੁਸਾਈਡ ਕੀਤਾ, ਉਹਨੇ 8 ਕਰੋੜ ਦਾ ਗਬਨ ਕਰ ਲਿਆ।
ਹੂੰ
ਇਹ 7 ਕਰੋੜ 8 ਕਰੋੜ 7000 8000 ਦੀ ਪੰਜਾਬ 'ਚ ਨੌਕਰੀ ਨਹੀਂ ਮਿਲ ਰਹੀ।
ਹੂੰ
ਇਸ ਦੇ ਮੋਦੀ ਜੀ ਵੀ ਜ਼ਿੰਮੇਵਾਰ ਨੇ। ਮੋਦੀ ਜੀ ਵੀ ਕਹਤੇ ਕਿ ਹਮ ਤੋਂ ਹਮਾਰਾ ਤੋਂ ਝੋਲਾ ਉਠਾ ਕੇ ਚਲੇ ਜਾਏਂਗੇ। ਵੀ ਤੁਸੀਂ ਝੋਲਾ ਕਹਿ ਕੇ 11 ਸਾਲ 'ਚ ਦੱਸੋ ਤੁਸੀਂ ਕਿਸੇ ਨੂੰ ਕੀ ਦਿੱਤਾ?
ਹੂੰ
ਵਪਾਰੀਆਂ ਨੂੰ ਕੀ ਦਿੱਤਾ?
ਹੂੰ
ਸਲੈਬ ਘੱਟ ਕਰਤਾ ਜੀ, ਫਲਾਣਾ ਕਰਤਾ, ਥਾਂ ਥਾਂ 'ਤੇ ਟੋਲ ਹੈ। ਗਡਕਰੀ ਜੀ ਕਹਿੰਦੇ ਜੀ ਅਸੀਂ ਟੋਲ ਹਟਾ ਦਾਂਗੇ, ਸੜਕਾਂ ਨੂੰ ਬੜਾ ਵਧੀਆ ਬਣਾ ਦਾਂਗੇ।
ਹੂੰ
60 ਕਿਲੋਮੀਟਰ 'ਤੇ ਟੋਲ ਲੱਗਣਾ ਚਾਹੀਦਾ, ਉਹ 45 45 'ਤੇ ਲੱਗੇ ਪਏ ਨੇ ਔਰ ਦੁਨੀਆ ਪਰੇਸ਼ਾਨ ਕੀਤੀ ਹੋਈ ਹੈ।
ਹੂੰ
ਸੱਚ ਪੁੱਛੋ, ਪੰਜਾਬ ਦੇ ਅੰਦਰ ਤਾਂ 90% ਲੋਕ ਪਰੇਸ਼ਾਨ ਨੇ ਸਿਆਸਤ ਤੋਂ।
ਹੂੰ ਹੂੰ।
ਅਗਲੇ ਕਹਿੰਦੇ ਇਹਨਾਂ ਨਾਲੋਂ ਤਾਂ ਯਾਰ ਬਿਲਕੁਲ ਇਹ ਵੋਟ।
ਕਈ ਲੋਕ ਇਹ ਵੀ ਕਹਿ ਰਹੇ ਪੰਜਾਬ 'ਚ ਕੁਝ ਵੱਖਰਾ ਹੋ ਜਾਵੇ, ਕਹਿੰਦੇ ਹਿੰਦੁਸਤਾਨ ਨੂੰ, ਭਾਰਤੀਆਂ ਨੂੰ ਹਿੰਦੁਸਤਾਨ ਮਿਲ ਗਿਆ, ਕਹਿੰਦੇ ਮੁਸਲਮਾਨਾਂ ਨੂੰ ਅਰਬ ਕੰਟਰੀਆਂ ਮਿਲ ਗਈਆਂ, ਆਪਣਾ ਪਾਕਿਸਤਾਨ ਮਿਲ ਗਿਆ, ਕਹਿੰਦੇ ਜਿਹੜੇ ਸਿੱਖ ਨੇ ਉਹਨਾਂ ਨੂੰ ਤਾਂ ਕੁਝ ਮਿਲਿਆ ਨਹੀਂ। ਇੱਕ ਮੁੰਡਾ ਨੇ ਹੈਗੇ ਨੇ ਜੁਝਾਰ ਸਿੰਘ, ਉਹਨਾਂ ਨੇ ਵੀ ਕਿਹਾ ਕਿ ਸਾਡਾ ਕਿੱਥੇ, ਕਹਿੰਦੇ ਵੀ ਸਾਨੂੰ ਵੀ ਤਾਂ ਦਿਓ ਕੁਛ। ਕੀ ਲੱਗਦਾ ਕਿ ਵੀ ਜਿਵੇਂ ਤੁਸੀਂ ਪਹਿਲਾਂ ਵੀ ਕਈ ਵਾਰ ਆਪਣੀ ਗੱਲ ਰੱਖੀ ਹੋਈ ਹੈ ਕਿ ਵੀ ਜੇ ਕਿ ਮਿਲਦਾ ਤੇ ਦਿੰਦੇ ਆ ਤੇ ਖਾਲਿਸਤਾਨ ਦੇ ਦੇਣਾ ਚਾਹੀਦਾ ਇਹਨਾਂ ਨੂੰ?
ਦੇਖੋ, ਐਸਾ ਹੈਗਾ, ਇਹਦੇ ਵਿੱਚ ਜਦੋਂ ਪੰਜਾਬ ਬਣਿਆ, ਜਿਹਦੇ 'ਚ ਹਿਮਾਚਲ ਵੀ ਸੀ ਤੇ ਹਰਿਆਣਾ ਵੀ ਸੀਗਾ, ਵੱਡਾ ਪੰਜਾਬ ਬਣਿਆ ਸੀਗਾ। ਉਹਦੇ ਵਿੱਚ ਉਦੋਂ ਭਾਵਨਾ, ਜਦੋਂ ਦੇਸ਼ ਆਜ਼ਾਦ ਹੋਇਆ, ਉਦੋਂ ਇਹੀ ਸੀਗਾ ਕਿ ਇਸ ਦੇ ਅੰਦਰ ਪੰਜਾਬੀ ਬੋਲੀ ਔਰ ਸਿੱਖਾਂ ਨੂੰ ਇੱਥੇ ਮੈਜੋਰਿਟੀ 'ਚ ਉਹਦੇ 'ਚ ਸੀਗਾ। ਉਹਨਾਂ ਨੇ ਕਾਂਗਰਸੀਆਂ ਦੇ ਵਿੱਚੋਂ ਵੀ ਕੈਰੋਂ ਨੂੰ ਲੱਭ ਕੇ ਲਿਆਂਦਾ, ਉੱਥੇ ਬਣਾਇਆ। ਦੇਖੋ, ਇਹ ਇਲਾਕਾ ਹੋਣਾ ਜਿੱਥੇ ਉਹਨਾਂ ਦੀ ਮੈਜੋਰਿਟੀ ਹੈ, ਉਹ ਕੋਈ ਮਾੜੀ ਗੱਲ ਨਹੀਂ ਹੈਗੀ। ਲੇਕਿਨ ਜੇ ਤੁਸੀਂ ਕਹੋ ਵੀ ਟੋਟਲ ਅਸੀਂ ਖਾਲਿਸਤਾਨ, ਕੁਛ ਸਾਡੇ ਲੀਡਰ ਨੇ ਜਿਨ੍ਹਾਂ ਦਾ ਪਤਾ ਨਹੀਂ ਕੀ ਮੋਟਿਵ ਹੈ, ਮੈਨੂੰ ਨਹੀਂ ਪਤਾ। ਮੈਂ ਉੱਥੇ ਵੀ ਡਿਫਰੈਂਸ ਇਹ ਹੈਗਾ ਕਿ ਤੁਸੀਂ ਜਗ੍ਹਾ ਲੈ ਲਓਗੇ, ਲੇਕਿਨ ਉਹਦੇ ਪ੍ਰਬੰਧਾਂ ਵਾਸਤੇ ਤਾਂ ਤੁਸੀਂ ਦੱਸੋ। ਜਦੋਂ ਤੱਕ ਬੇਸਿਕ ਤੁਹਾਡਾ
ਪਰ ਉਹ ਤਾਂ ਕਹਿੰਦੇ ਖਾਲਸੇ ਕੋਲ ਕਹਿੰਦੇ ਬੜਾ ਕੁਛ ਹੈ, ਕਹਿੰਦੇ ਅਸੀਂ ਚਲਾ ਲਾਂਗੇ, ਕਹਿੰਦੇ ਇੰਨਾ ਕੁਛ ਚਲਾ ਸਕਦੇ ਆ, ਇਹ ਕੀ ਹੈ, ਕਹਿੰਦੇ ਕਰੋਨਾ 'ਚ ਵੀ ਤਾਂ ਸਾਰਾ ਕੁਛ ਚਲਾਇਆ ਹੀ ਕਹਿੰਦੇ।
ਵੀਰ ਜੀ ਮਾਫ ਕਰਨਾ,
ਕਹਿੰਦੇ ਕਰੋਨਾ 'ਚ ਸਰਕਾਰ ਨੇ ਹੱਥ ਖੜੇ ਕਰਤੇ ਸੀਗੇ, ਕਿਸੇ ਨੂੰ ਤਾਂ ਵੈਂਟੀਲੇਟਰ ਨਹੀਂ ਮਿਲਿਆ, ਉਹ ਬਿਨਾਂ ਵੈਂਟੀਲੇਟਰ ਤੋਂ ਮਰ ਗਏ ਕਹਿੰਦੇ।
ਵਾਹਿਗੁਰੂ ਜੀ ਬੇਨਤੀ ਇਹ ਹੈ, ਦੇਖੋ ਸਰਕਾਰ ਦਾ ਮੈਂ ਨਹੀਂ ਕਹਿੰਦਾ, ਉਹ ਅਲੱਗ ਵਿਸ਼ਾ ਹੈ, ਲੇਕਿਨ ਜਦੋਂ ਤੱਕ ਤੁਹਾਡੀ ਜਿਹੜੀ ਸੋਚ ਨਹੀਂ ਠੀਕ ਹੋਏਗੀ, ਤੁਹਾਨੂੰ ਇੱਕ ਸੋਚ, ਹੁਣ ਪਾਕਿਸਤਾਨ ਬਣ ਗਿਆ, ਚਲੋ ਤੁਸੀਂ ਇਸ ਤਰ੍ਹਾਂ ਹੀ ਲੈ ਲਓ, ਪਾਕਿਸਤਾਨ ਬਣ ਗਿਆ ਤੇ ਪਾਕਿਸਤਾਨ ਦੇ ਅੰਦਰ ਕੀ ਹਾਲ ਹੋ ਰਿਹਾ ਇਹ ਨਾਲ ਤੁਹਾਡੇ ਉਹ ਵੀ ਮੁਸਲਿਮ ਕਰਕੇ ਬਣਿਆ, ਜਿਨ੍ਹਾਂ ਨੇ ਕਿਹਾ ਕਿ ਨਹੀਂ ਅਸੀਂ ਮੁਸਲਮਾਨ ਬਣਾਵਾਂਗੇ। ਉੱਥੇ ਜਾ ਕੇ ਤੁਸੀਂ ਦੇਖ ਲਓ ਵੀ ਉੱਥੇ ਪਰੇਸ਼ਾਨ ਨੇ, ਉੱਥੇ ਲੋਕਾਂ ਦੇ ਟੈਲੀਫੋਨ ਆਉਂਦੇ ਨੇ ਜਾਂ ਲੋਕੀ ਜਿਹੜੇ ਸੰਪਰਕ 'ਚ ਨੇ ਪਾਕਿਸਤਾਨੀ, ਉਹ ਕਹਿੰਦੇ ਜੀ ਸਾਨੂੰ ਕਿਸੇ ਤਰੀਕੇ ਪਾਕਿਸਤਾਨੀ ਨੂੰ ਕੋਈ ਦੁਨੀਆ ਦੇ ਦੇਸ਼ ਦੇ ਅੰਦਰ ਜਾਣ ਤੋਂ ਅਲਰਜੀ ਕਰਦੇ ਨੇ ਲੋਕ, ਬੈਨ ਕੀਤਾ ਅਮਰੀਕਾ ਨੇ, ਮੇਰਾ ਖਿਆਲ ਪਿੱਛੇ ਜੇ ਬੈਨ ਕਰਤਾ। ਸ਼੍ਰੀਲੰਕਾ ਦਾ ਹਾਲ ਤੁਸੀਂ ਦੇਖ ਲਓ, ਬੰਗਲਾਦੇਸ਼ ਦਾ ਤੁਸੀਂ ਹਾਲ ਦੇਖ ਲਓ। ਇਸ ਕਰਕੇ ਜੇ ਅਸੀਂ ਜਗ੍ਹਾ ਲੈ ਲਈਏ, ਲੇਕਿਨ ਉੱਥੋਂ ਤੱਕ ਤੁਹਾਡਾ ਨਹੀਂ ਬਣਨਾ।
ਮਤਲਬ ਇਹਦਾ ਹਸ਼ਰ ਮਾੜਾ ਹੋਏਗਾ।
ਦੇਖੋ, ਜੇ ਤੁਸੀਂ ਇਕੱਲੀ ਧਰਤੀ ਲੈ ਕੇ, ਲੜਾਈ ਝਗੜੀ ਲੈ ਕੇ, ਟੈਨਸ਼ਨ ਲੈ ਕੇ ਤੁਸੀਂ ਕੋਈ ਚੀਜ਼ ਪ੍ਰਾਪਤ ਕਰਦੇ ਹੋ, ਤਾਂ ਉਹਦਾ ਤੁਹਾਨੂੰ ਕੋਈ ਸਿਲਾ ਨਹੀਂ ਮਿਲਦਾ, ਉਹਦਾ ਤੁਹਾਨੂੰ ਕੋਈ ਲਾਭ ਨਹੀਂ ਮਿਲਦਾ। ਮੇਰਾ ਕਹਿਣਾ ਇਹ ਹੈ ਕਿ ਤੁਹਾਨੂੰ ਪੰਜਾਬ ਦੇ ਅੰਦਰ ਪੰਜਾਬੀਆਂ ਨੇ ਜਾ ਕੇ ਕੈਨੇਡਾ ਦੇ ਅੰਦਰ ਤਰੱਕੀ ਕਰਾਈ, ਪੰਜਾਬੀਆਂ ਨੇ ਪੂਰੀ ਦੁਨੀਆ ਦੇ ਅੰਦਰ ਕਿਹਾ, ਜਿਹੜਾ ਦੂਜਾ ਵਿਸ਼ਵ ਯੁੱਧ ਹੋਇਆ ਉਹਦੇ ਵਿੱਚ ਜਰਮਨ ਦੇ ਨਾਲ ਅਤੇ ਬਾਕੀਆਂ ਦੇ ਨਾਲ ਪੰਜਾਬੀਆਂ ਨੇ ਔਰ ਸਿੱਖਾਂ ਨੇ ਜਾ ਕੇ ਕੈਨੇਡਾ ਦੇ ਅੰਦਰ, ਤੁਸੀਂ ਕਹਿੰਦੇ ਹੋ ਅੱਜ ਬੋਲਬਾਲਾ ਸਿੱਖਾਂ ਦਾ, 250 ਸਾਲ ਪਹਿਲਾਂ ਚਲੇ ਗਏ ਸਿੱਖ। ਇੰਨਾ ਸਿੱਖ ਜਿਹੜਾ ਹੈਗਾ ਜ਼ੋਰਦਾਰ ਔਰ ਦਮਦਾਰ ਹੈ, ਲੇਕਿਨ ਉਹਦੇ ਵਿੱਚ ਜਿਹੜੀ ਸਾਡੀ ਸੋਚ ਹੈ ਇਹ ਕਿ ਆਹ ਉਹਦੇ 'ਚ ਕਈ ਹੁਣ ਇੱਕ ਪਾਸੇ ਤੋਂ ਹਿੰਦੂਆਂ ਨੂੰ ਮਾੜਾ ਕਹਿੰਦੇ ਨੇ ਸਾਡੇ ਜਿਹੜੇ ਕਹਿੰਦੇ ਨੇ ਵੀ ਸਾਨੂੰ ਖਾਲਿਸਤਾਨ ਦੀ ਗੱਲ ਕਰਦੇ ਨੇ, ਦੂਜੇ ਪਾਸੇ ਕਹਿੰਦੇ ਜੀ ਅਸੀਂ ਇਹਨਾਂ ਨੂੰ ਹਿੰਦੂਆਂ ਨੂੰ ਵੀ ਅਸੀਂ ਆਪਣੇ ਪਰ ਕਰਦੇ।
ਜੀ।
ਉਹਦੀ ਮੈਂ ਪਾਕਿਸਤਾਨ ਦੀ ਤੁਹਾਨੂੰ ਉਦਾਹਰਣ ਦਿੱਤੀ ਹੈ। ਮੇਰਾ ਇਹ ਕਹਿਣਾ ਹੈਗਾ ਕਿ ਸਹੀ ਸੋਚ ਨਹੀਂ ਹੈਗੀ। ਸਾਨੂੰ ਸਰਬੱਤ ਦੇ ਭਲੇ ਦੀ ਸੋਚ 'ਤੇ ਲੈ ਕੇ ਆਓਗੇ ਤਾਂ ਆਪਣੇ ਆਪ, ਮੈਂ ਚਾਹੁੰਦਾ ਸਾਰਾ ਦੇਸ਼ ਹੀ ਖਾਲਿਸਤਾਨ ਕਿਉਂ ਨਾ ਬਣਾਈਏ। ਜਦ ਇੱਕ ਗੱਲ ਤਾਂ ਅਸੀਂ ਬੜੀ ਜ਼ੋਰ ਸ਼ੋਰ ਨਾਲ ਕਹਿੰਦੇ ਹਾਂ ਕਿ ਸਭ ਤੋਂ ਜ਼ਿਆਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਕਿਹਦਾ ਯੋਗਦਾਨ?
ਸਿੱਖਾਂ ਦਾ।
ਸਿੱਖਾਂ ਦਾ ਯੋਗਦਾਨ। Why not ਫਿਰ ਅਸੀਂ ਕਿਉਂ ਕਹੀਏ ਅਸੀਂ ਅੰਬਾਲੇ ਤੋਂ ਬਾਰਡਰ ਇੱਧਰ ਨੂੰ ਲੈਣਾ? ਫਿਰ ਅਸੀਂ ਪੰਜਾਬ ਮੋਸਟਲੀ ਸਾਡਾ ਪੰਜਾਬੀ ਬੈਠਾ, ਦਿੱਲੀ 'ਚ ਸਾਡਾ ਪੰਜਾਬੀ ਬੈਠਾ।
ਇਹ ਤਾਂ ਕਹਿੰਦੀ ਹੈ ਨਾ ਜੀ, ਪੰਜਾਬ ਤਾਂ ਕਹਿੰਦੇ ਸਾਡਾ ਬਹੁਤ ਸੀਗਾ, ਪੰਜਾਬੀ ਵਸਦੇ ਇਲਾਕੇ, ਹਰਿਆਣਾ ਵੀ ਪੰਜਾਬੀ ਸੀਗਾ, ਉਹਨੂੰ ਵੱਖਰਾ ਕਰ ਦਿੱਤਾ, ਹਿਮਾਚਲ ਵੀ ਸਾਡਾ ਸੀਗਾ, ਉਹ ਪਰੇ ਲਾਹੌਰ ਤੱਕ ਕਹਿੰਦੇ ਅੱਗੇ ਤੱਕ ਸਾਰਾ ਪੰਜਾਬ ਹੀ ਸੀਗਾ ਕਹਿੰਦੇ।
ਬਿਲਕੁਲ।
ਇਹ ਤਾਂ ਫਿਰ ਸਿਆਸਤਾਂ ਨੇ ਕਹਿੰਦੇ ਚੇਂਜ ਕੀਤਾ ਕਹਿੰਦੇ।
ਹਾਂ, ਸਿਆਸਤ ਆਈ, ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਮੈਂ ਇਹੀ ਬੇਨਤੀ ਕਰ ਰਿਹਾ, ਮੈਂ ਤੁਹਾਨੂੰ ਕਹਿ ਰਿਹਾ
ਵੀ ਇੱਥੇ ਵੀ ਨਾ ਸਿਆਸਤ ਆ ਜਾਵੇ। ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਵੀ ਇੱਕ ਦੇਸ਼ ਬਣਾਉਣ ਦੀ ਗੱਲ ਚੱਲ ਰਹੀ ਹੈ ਤੇ ਉਹ ਵੀ ਕਿਤੇ ਸਿਆਸਤ ਦੇ ਚੱਕਰ 'ਚ ਕਿਤੇ ਹੋਰ ਨਾ ਬਣ ਜਾਵੇ, ਜਿਹੜਾ ਪੰਜਾਬ ਸੂਬੀ ਵੱਜਦਾ ਸੂਬੀ ਤੋਂ ਵੀ ਥੋੜ੍ਹਾ ਨਾ ਆ ਜਾਵੇ।
ਅੱਜ ਦੀ ਤਰੀਕ ਦੇ ਵਿੱਚੋਂ ਸੂਬੀ ਤੋਂ ਵੀ ਘੱਟ ਕਰਨ ਦੀ ਤਿਆਰੀ 'ਚ ਹੈ, ਉਹਨੂੰ ਵੀ ਤੋੜਨ ਦੀ ਤਿਆਰੀ 'ਚ ਨੇ।
ਹੂੰ ਹੂੰ ਹੂੰ
ਕ੍ਰਿਸ਼ਨੈਲਿਟੀ ਆ, ਜਿਵੇਂ ਕ੍ਰਿਸ਼ਨੈਲਿਟੀ ਦੇ ਉੱਤੇ ਸਾਰੇ ਲੀਡਰ ਕਿਉਂ ਨਹੀਂ ਬੋਲਦੇ ਜਿਹੜੇ ਕਹਿੰਦੇ ਨੇ ਸਾਨੂੰ ਉਹਦੇ ਕੋਈ ਜੇ ਕ੍ਰਿਸਚਨ ਹੀ ਹੋ ਜਾਓਗੇ ਤਾਂ ਫਿਰ ਤੁਸੀਂ ਉਹਦੇ 'ਚ ਖਾਲਿਸਤਾਨ ਵੀ ਕੀ ਬਣਾ ਕੇ ਕਰ ਲਓਗੇ ਜੇ ਉਹਦੇ 'ਚ ਕ੍ਰਿਸਚਨ ਹੀ ਆਈ ਜਾਣਗੇ?
ਹੂੰ
ਕਿਉਂ ਨਹੀਂ ਜਿੱਥੇ ਗੁਰੂਆਂ ਦੀ ਧਰਤੀ ਹੈ, ਜਿੱਥੇ ਸਾਡਾ ਜਿਹਨੂੰ ਪੂਰੀ ਦੀ ਪੂਰੀ ਸਾਡੇ ਗੁਰੂਆਂ ਦੀ ਜਿਹੜੀ ਕਰਮ ਸਥਲੀ ਰਹੀ ਹੈ ਔਰ ਜਿਹੜੀ ਜਨਮ ਸਥਾਨ ਰਹੇ ਨੇ, ਉੱਥੇ ਹੀ ਸਾਰਾ ਸਭ ਤੋਂ ਜ਼ਿਆਦਾ ਕ੍ਰਿਸਚਨ ਕਿਉਂ ਬਣ ਰਿਹਾ?
ਹੂੰ
ਕਿਉਂ ਨਹੀਂ SGPC ਉੱਥੇ ਉਹ ਕਰਦੀ? ਜਿਹੜੇ ਅੱਜ ਕਹਿੰਦੇ ਨੇ ਕਿਉਂ ਨਹੀਂ ਅਸੀਂ ਅੱਜ ਇਸ ਗੱਲ 'ਤੇ ਕਹਿੰਦੇ ਕਿ ਭਾਈ ਆਪਣੀ ਸਿੱਖੀ ਸਰੂਪ ਕਿਉਂ ਨਹੀਂ ਹੈ? ਅੱਜ ਕਿਉਂ ਸਾਡਾ ਮੁੰਡਾ ਬਾਲ ਕੱਟੀ ਜਾਂਦਾ? ਸਾਰਾ ਪੰਜਾਬ ਅਸੀਂ ਖਾਲੀ ਕਰੀ ਜਾਂਦੇ ਹਾਂ। IS, IAS, IPS ਜਿੰਨਾ ਹੈਗਾ, ਸਾਡਾ ਮੁੰਡਾ ਤਾਂ ਪੜ੍ਹਦਾ ਨਹੀਂ, ਸਾਡਾ ਮੁੰਡਾ 12ਵੀਂ ਤੋਂ ਬਾਅਦ, 10ਵੀਂ ਤੋਂ ਬਾਅਦ ਕਿਸੇ ਤਰੀਕੇ ਨਾਲ ਜਾ ਰਿਹਾ, ਜ਼ਮੀਨਾਂ ਅਸੀਂ ਵੇਚ ਰਹੇ ਹਾਂ।
ਹੂੰ
IS, IPS ਕਿਹੜਾ ਆ ਰਹੇ ਨੇ?
ਹੂੰ
DGP Gaurav Yadav ji ਆ ਰਹੇ ਨੇ, ਜਿਹੜੇ ਸਾਡੇ ਚੀਫ ਸੈਕਟਰੀ ਨੇ ਉਹ ਸਿਨਹਾ ਸਾਹਿਬ ਆ ਰਹੇ ਨੇ।
ਹੂੰ ਹੂੰ
ਅਗਲੇ ਪਾਸੇ ਜਿੰਨੇ ਵੀ ਸਾਡਾ ਕੈਡਰ ਹੈ, ਐਵੇਂ ਅਸੀਂ ਚੀਕਾਂ ਮਾਰੀ ਜਾਂਦੇ ਹਾਂ ਜੀ ਇੱਥੇ ਅਸੀਂ ਖਾਲਿਸਤਾਨ ਖਾਲਿਸਤਾਨ ਬਣਾ ਕੇ, ਅਤੇ ਤੁਸੀਂ ਉੱਥੇ ਜਿਹੜੇ ਅਫਸਰ ਲਾਓਗੇ ਉਹ ਤਾਂ ਤੁਹਾਨੂੰ ਬਾਹਰੋਂ ਲਿਆਉਣੇ ਪੈਣੇ ਆ।
ਹੂੰ ਬਾਹਰ ਲਿਆਉਣੇ ਪੈਣੇ। ਬਿਲਕੁਲ।
ਮਨੇ ਤੁਸੀਂ ਦੱਸੋ ਕਿੰਨੇ ਅਸੀਂ IPS ਸਿੱਖ ਬਣਾ ਰਹੇ ਹਾਂ, ਕਿੰਨੇ ਅਸੀਂ ਕਿ SGPC ਉੱਥੇ ਕਿੱਥੇ ਇਸ ਪਾਸੇ ਸੋਚ ਰਹੀ ਹੈ?
ਹੂੰ ਬਿਲਕੁਲ। ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਜੁੜੇ। ਤਾਂ ਭਾਈ ਸਾਹਿਬ ਜੀ ਸਾਡੇ ਨਾਲ ਸੀਗੇ ਪਰਮਜੀਤ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਹਾਲਾਂਕਿ ਮਸਲਾ ਜਿਸ ਤਰੀਕੇ ਦੇ ਨਾਲ ਸ਼ੁਰੂਆਤ ਹੋਈ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ, ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ, ਕਿ ਵੀ ਸਰਕਾਰਾਂ ਸਿਆਸਤ ਕਰਦੀਆਂ ਨੇ, ਪਰ ਦੂਜੇ ਪਾਸੇ ਅਸੀਂ ਇਹ ਵੀ ਦੇਖਿਆ ਕਿ ਜਿਵੇਂ ਧਰਮ ਪਰਿਵਰਤਨ ਹੋ ਰਹੇ ਨੇ ਕਿ ਸਿੱਖ ਜਿਹੜੇ ਨੇ ਉਹ ਕ੍ਰਿਸਚਨ ਜ਼ਿਆਦਾ ਬਣ ਰਹੇ ਨੇ, ਇਹ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਤੇ ਦੂਜੀ BJP ਦੀ ਆਈਡੀਓਲੋਜੀ ਕੀ ਹੈ ਕਿ ਹਰਿਆਣਾ ਸਰਕਾਰ ਦੇ ਥਰੂ ਉਹ ਪੰਜਾਬ 'ਚ ਐਂਟਰ ਹੋਣਾ ਚਾਹੁੰਦੇ ਨੇ। ਇਹਨਾਂ ਬੜੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਕਹਿੰਦੇ ਐਂਡ 'ਤੇ ਜਿਹੜਾ ਹੈ ਇਹ ਐ ਨਿਕਲਦਾ ਕਿ ਵੀ ਸਿਆਸਤ ਹੋ ਰਹੀ ਹੈ, ਸਿਆਸਤ ਤੋਂ ਇਲਾਵਾ ਕੁਛ ਨਹੀਂ ਹੈਗਾ। ਜਿਹੜੇ ਜ਼ਮੀਨੀ ਪੱਧਰ 'ਤੇ ਲੋਕਾਂ ਦੇ ਕੰਮ ਨੇ ਉਹ ਨਹੀਂ ਹੋਏ। ਭਾਵੇਂ ਨਿਤਿਨ ਗਡਕਰੀ ਨੂੰ ਇਹਨਾਂ ਨੇ ਸਵਾਲ ਕੀਤੇ ਨੇ, ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਸਵਾਲ ਕਰ ਦਿੱਤੇ, ਦੂਜੇ ਪਾਸੇ ਮਨਜਿੰਦਰ ਸਿਰਸਾ ਨੂੰ ਵੀ ਜਿਹੜਾ ਇਹਨਾਂ ਨੇ ਸਵਾਲ ਕਰ ਦਿੱਤੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ। ਕੈਮਰੇ 'ਤੇ ਸਹਿਯੋਗ ਦੇ ਸੀ ਨੀਰਜ, ਧੰਨਵਾਦ।